Punjabi Tribune ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹਾਂ ਪ੍ਰੋਗਰਾਮ ਵੇਲੇ ਦੀ ਗੱਲ ਲੈ ਕੇ। ਦੋਸਤੋ, ਆਪਾਂ ਅਕਸਰ ਇੱਕ ਗੱਲ ਦੇਖਦੇ ਹਾਂ ਵੀ ਪੰਜਾਬ ਸਰਕਾਰ ਦੇ ਮੁਲਾਜ਼ਮ ਸਮੇਂ-ਸਮੇਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਦੇ ਦਿਖਦੇ ਨੇ, ਸੰਘਰਸ਼ ਕਰਦੇ ਦਿਖਦੇ ਨੇ, ਸੜਕਾਂ ਤੇ ਉਤਰੇ ਹੋਏ ਦਿਖਦੇ ਨੇ ਤੇ ਜਿਹੜੀ ਮਰਜ਼ੀ ਸਰਕਾਰ ਆ ਜੇ, ਉਹਨਾਂ ਦਾ ਸੰਘਰਸ਼ ਜਿਉਂ ਦਾ ਤਿਉਂ ਜਾਰੀ ਰਹਿੰਦਾ ਹੈ। ਸਮੇਂ-ਸਮੇਂ ਤੇ ਮੰਗਾਂ ਬਦਲਦੀਆਂ ਨੇ ਪਰ ਸੰਘਰਸ਼ ਜਾਰੀ ਰਹਿੰਦਾ ਹੈ। ਆਪਾਂ ਉਹਨਾਂ ਸਾਰੀਆਂ ਗੱਲਾਂ ਪਿੱਛੇ, ਮੰਗਾਂ ਪਿੱਛੇ ਗੱਲਬਾਤ ਕਰਨ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਜੁਆਇੰਟ ਐਕਸ਼ਨ ਕਮੇਟੀ ਪੰਜਾਬ ਸਿਵਲ ਸਕੱਤਰੇਤ ਦੇ ਪ੍ਰਧਾਨ ਅਤੇ ਸਾਂਝਾ ਮੁਲਾਜ਼ਮ ਮੰਚ ਪੰਜਾਬ ਦੇ ਕਨਵੀਨਰ ਸੁਖਚੈਨ ਸਿੰਘ ਖਹਿਰਾ ਜੀ, ਜੋ ਕਿ ਅੱਜ ਮੁਲਾਜ਼ਮਾਂ ਦੀਆਂ ਮੰਗਾਂ ਬਾਰੇ ਸਾਡੇ ਨਾਲ ਗੱਲਬਾਤ ਕਰਨਗੇ। ਸੁਖਚੈਨ ਸਿੰਘ ਖਹਿਰਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਧੰਨਵਾਦ ਜੀ।
ਖਹਿਰਾ ਸਾਹਿਬ, ਸਰਕਾਰਾਂ ਬਦਲਦੀਆਂ ਨੇ, ਜਿਨ੍ਹਾਂ ਵੱਲੋਂ ਨਵੇਂ-ਨਵੇਂ ਵਾਅਦੇ ਲੋਕਾਂ ਨਾਲ ਵੀ ਕੀਤੇ ਜਾਂਦੇ ਨੇ, ਮੁਲਾਜ਼ਮਾਂ ਨਾਲ ਵੀ ਕੀਤੇ ਜਾਂਦੇ ਨੇ, ਪਰ ਅਸੀਂ ਅਕਸਰ ਹੀ ਦੇਖਦੇ ਹਾਂ ਵੀ ਕਿ ਮੁਲਾਜ਼ਮਾਂ ਦੇ ਸੰਘਰਸ਼ ਜਾਰੀ ਰਹਿੰਦੇ ਨੇ। ਇੰਨਾ ਹੀ ਨਹੀਂ, ਇਹ ਵੀ ਗੱਲ ਸੁਣਨ ਚ ਆਉਂਦੀ ਹੈ ਤੇ ਪੁਰਾਣੇ ਵਿੱਤ ਮੰਤਰੀ ਵੀ ਦਾਅਵਾ ਕਰਦੇ ਸੀ ਤੇ ਮੌਜੂਦਾ ਵਿੱਤ ਮੰਤਰੀ ਵੀ ਦਾਅਵਾ ਕਰਦੇ ਨੇ ਵੀ ਪੰਜਾਬ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਸਭ ਤੋਂ ਵੱਧ ਨੇ, ਫਿਰ ਵੀ ਇਹਨਾਂ ਨੂੰ ਸੰਘਰਸ਼ ਕਰਨ ਦੀ ਕੀ ਲੋੜ ਹੈ? ਇਹ ਸਵਾਲ ਆਮ ਲੋਕਾਂ ਦੇ ਮਨ 'ਚ ਵੀ ਉੱਠਦਾ ਹੈ ਤੇ ਅਸੀਂ ਇਹੀ ਜਾਣਨਾ ਚਾਹਾਂਗੇ ਵੀ ਕਿ ਆਖਿਰਕਾਰ ਮੁਲਾਜ਼ਮਾਂ ਦੀਆਂ ਇਹੋ ਜਿਹੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਲਗਾਤਾਰ ਜਾਰੀ ਰਹਿੰਦੀਆਂ ਨੇ ਜਾਂ ਸਰਕਾਰਾਂ ਪੂਰੀਆਂ ਨਹੀਂ ਕਰ ਪਾਉਂਦੀਆਂ, ਉਸ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਜੀ ਜ਼ਰੂਰ ਆਤਿਸ਼ ਜੀ, ਸਭ ਤੋਂ ਪਹਿਲਾਂ ਮੈਂ ਟ੍ਰਿਬਿਊਨ ਅਦਾਰੇ ਦੇ ਇਸ ਡਿਜੀਟਲ ਪਲੇਟਫਾਰਮ ਤੇ ਤੁਸੀਂ ਮੈਨੂੰ ਬੁਲਾਇਆ, ਉਹਦੇ ਲਈ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਸਮੇਂ-ਸਮੇਂ ਤੇ ਜੋ ਟ੍ਰਿਬਿਊਨ ਵੱਲੋਂ ਆਮ ਲੋਕਾਂ ਦੀਆਂ, ਮੁਲਾਜ਼ਮਾਂ ਦੀਆਂ, ਹਰ ਵਰਗ ਦੀਆਂ ਜੋ ਗੱਲਾਂ ਜਾਂ ਉਹਨਾਂ ਦੀਆਂ ਦੁਸ਼ਵਾਰੀਆਂ ਉਠਾਈਆਂ ਜਾਂਦੀਆਂ, ਉਹਦੇ ਲਈ ਵੀ ਸ਼ੁਕਰਗੁਜ਼ਾਰ ਹਾਂ। ਸੋ ਜੋ ਤੁਸੀਂ ਸਵਾਲ ਕੀਤਾ, ਉਸ ਸੰਬੰਧੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਜੀਵਨ ਆ ਉਹ ਹੈ ਹੀ ਸੰਘਰਸ਼ ਆ। ਸਿਰਫ ਮੁਲਾਜ਼ਮ ਹੀ ਨਹੀਂ ਸੰਘਰਸ਼ ਕਰ ਰਹੇ, ਇਸ ਸਮਾਜ ਦਾ ਕਹਿ ਲਓ ਜਾਂ ਪੰਜਾਬ ਦਾ ਹਰ ਵਸਨੀਕ ਜਿਹੜਾ ਉਹ ਇਹ ਸਰਕਾਰਾਂ ਤੋਂ ਦੁਖੀ ਆ ਤੇ ਸਾਰੇ ਸੰਘਰਸ਼ੀਲ ਨੇ। ਤੁਸੀਂ ਮੁਲਾਜ਼ਮ ਦੀ ਗੱਲ ਕੀਤੀ ਹੈ ਤੇ ਅਗਰ ਕਿਸਾਨਾਂ ਨੂੰ ਦੇਖੋ ਕਿੱਡਾ ਵੱਡਾ ਐਜੀਟੇਸ਼ਨ ਹੋ ਰਿਹਾ, ਤੇ ਉਹ ਵੀ ਅੱਜ ਦੇ ਐਜੀਟੇਸ਼ਨ ਨਹੀਂ ਕਰ ਰਹੇ, ਬਹੁਤ ਲੰਬੇ ਸਮੇਂ ਤੋਂ ਜਿਹੜੀ ਆ ਕਿਸਾਨ ਜਥੇਬੰਦੀਆਂ ਉਹ ਹੋਂਦ ਵਿੱਚ ਆਈਆਂ ਨੇ, ਉਹ ਲਗਾਤਾਰ ਜਿਹੜੇ ਆ ਇਸ ਐਜੀਟੇਸ਼ਨ ਦੇ ਰਾਹ ਤੇ ਪਏ ਹੋਏ ਨੇ ਤੇ ਮੁਲਾਜ਼ਮ ਵੀ। ਹੁੰਦਾ ਕੀ ਹੈ ਕਿ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਤੇ ਵੋਟਾਂ ਲੈਣ ਦੀ ਖਾਤਰ ਸਰਕਾਰਾਂ ਕਰਦੀਆਂ ਕੀ ਨੇ, ਸਾਡੇ ਨਾਲ ਝੂਠੇ ਵਾਅਦੇ ਕਰ ਲੈਂਦੀਆਂ। ਇੱਕ ਤਾਂ ਝੂਠੇ ਵਾਅਦੇ ਕੀਤੇ, ਇੱਕ ਸਾਡੀਆਂ ਜਾਇਜ਼ ਮੰਗਾਂ ਹੁੰਦੀਆਂ ਨੇ ਜਿਹੜੀਆਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੁੰਦੀਆਂ ਨੇ। ਪਹਿਲੇ ਤਾਂ ਇਹ ਹੁੰਦਾ ਸੀ ਅਸੀਂ ਆਹ ਦਵਾਂਗੇ ਤੇ ਉਹਦੇ ਪਿੱਛੇ ਲੜਾਈ ਛਿੜ ਜਾਂਦੀ ਹੈ ਵੀ ਸਾਨੂੰ ਦਿੱਤਾ ਕਿਉਂ ਨਹੀਂ।
ਇੱਕ ਸਾਨੂੰ ਮਿਲ ਰਿਹਾ ਹੁੰਦਾ ਤੇ ਸਰਕਾਰਾਂ ਉਹ ਵੀ ਖੋਹ ਲੈਂਦੀਆਂ ਨੇ ਤੇ ਜਿਹਦੇ ਕਰਕੇ ਸਾਨੂੰ ਸੰਘਰਸ਼ੀਲ ਹੋਣਾ ਪੈਂਦਾ ਨੇ। ਸੋ ਦੋਨੋਂ ਅਵਸਥਾਵਾਂ ਦੇ ਵਿੱਚ ਦੇਖਿਆ ਜਾਵੇ ਤੇ ਜੇ ਅੱਜ ਦੇ ਸਰਕਮਸਟੈਂਸਿਸ ਨੂੰ ਜੇ ਤੁਸੀਂ ਦੇਖੋਗੇ ਤਾਂ ਸਭ ਤੋਂ ਵੱਡੇ ਸਰਕਮਸਟੈਂਸਿਸ ਇਹ ਸਾਹਮਣੇ ਆ ਰਹੇ ਨੇ ਕਿ ਜੋ ਸਾਨੂੰ ਮਿਲ ਰਿਹਾ ਉਹ ਖੋਹਿਆ ਜਾ ਰਿਹਾ। ਜੋ ਸਾਡੇ ਨਾਲ ਐਗਰੀਮੈਂਟ ਹੋਏ ਨੇ ਪੰਜਾਬ ਸਰਕਾਰ ਦੇ ਜਾਂ ਸਾਡੀ, ਜਦੋਂ ਅਸੀਂ ਜੋ ਵੀ ਬੰਦਾ, ਜੋ ਵੀ EMPLOYEE ਨੌਕਰੀ ਚੋਂ ਆਉਂਦਾ, ਉਹ ਸਮਾਜ ਚੋਂ ਆਉਂਦਾ, ਉਹ ਸਮਾਜ ਤੋਂ ਬਾਹਰੋਂ ਨਹੀਂ ਆਉਂਦਾ। ਉਹਦੀ ਇੱਕ ਕੁਆਲੀਫਿਕੇਸ਼ਨ ਰੱਖੀ ਹੁੰਦੀ ਹੈ, ਉਹਦੇ ਲਈ ਇੱਕ ਲਿਖਤੀ ਟੈਸਟ ਹੁੰਦਾ, ਉਸ ਤੋਂ ਬਾਅਦ ਇੰਟਰਵਿਊ ਹੁੰਦੀ ਹੈ। ਸਭ ਤੋਂ ਪਹਿਲੇ ਜਦੋਂ ਉਹਦੀ ਅਪਲਾਈ ਕਰਨੀ, ਇੱਕ ਕੱਟ ਆਫ ਡੇਟ ਮਾਰਕ ਹੁੰਦੇ ਵੀ ਇੰਨੇ ਕੁ ਕਮ ਸੇ ਕਮ ਤੁਹਾਡੇ ਮਾਰਕਸ ਚਾਹੀਦੇ ਤਾਂ ਤੁਸੀਂ ਅਪਲਾਈ ਕਰਦੇ, ਇੰਨੀ ਕੁਆਲੀਫਿਕੇਸ਼ਨ। ਜਦੋਂ ਇਹ ਸਾਰੇ ਹੀ ਮਾਪਦੰਡ ਪੂਰੇ ਕਰਕੇ ਇੱਕ ਜੌਬ ਦੇ ਵਿੱਚ ਆਂਦਾ, ਅੱਜ ਕੱਲ੍ਹ ਦੇਖੋ PhD ਬੰਦਾ ਪੀਅਨ ਦੀ ਨੌਕਰੀ ਲਈ ਆ ਰਿਹਾ, ਪੋਸਟ ਗ੍ਰੈਜੂਏਟ ਇੰਜੀਨੀਅਰ ਸਾਡੇ ਸੈਕਟਰੀਏਟ ਆ ਕੇ ਦੇਖੋ ਕਲਰਕ ਭਰਤੀ ਕੀਤੇ ਹੋਏ ਨੇ। ਹੁਣ ਇੰਨੇ ਕੁਆਲੀਫਾਈਡ ਬੰਦਿਆਂ ਨੂੰ ਕੀ ਆਪਾਂ ਕਵਾਂਗੇ ਵੀ 10,000 ਤੇ ਰੱਖ ਲਈਏ? ਉਹਨਾਂ ਨੂੰ ਬੇਸਿਕ ਤਨਖਾਹ ਮਿਲ ਰਹੀ ਹੈ, ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲ ਰਹੀ, 3 ਸਾਲ ਬੇਸਿਕ ਤਨਖਾਹ ਮਿਲਣੀ ਹੈ। ਕੀ ਇਹ ਅਨਿਆਏ ਨਹੀਂ ਗਾ? ਜਿੰਨੀ ਉਹਨਾਂ ਨੇ ਕੁਆਲੀਫਿਕੇਸ਼ਨ ਆ, ਉਹਨਾਂ ਨੂੰ ਜੋ ਸੈਲਰੀ ਮਿਲਣੀ ਉਹ ਨਹੀਂ ਮਿਲ ਰਹੀ, ਤੇ ਜਿਹੜੇ ਆਲਰੇਡੀ ਪੁਰਾਣੇ ਬੰਦੇ ਆ ਉਹਨਾਂ ਨੂੰ ਡੀਏ ਨਹੀਂ ਮਿਲ ਰਿਹਾ। ਇਹ ਸਾਡੇ ਜਿਹੜੇ ਐਗਰੀਮੈਂਟ ਹੁੰਦਾ ਵੀ ਹਰ 6 ਮਹੀਨੇ ਬਾਅਦ ਮਹਿੰਗਾਈ ਭੱਤਾ ਸੈਂਟਰ ਕੈਲਕੂਲੇਟ ਕਰੇਗੀ ਤੇ ਸਾਰਾ ਹੀ ਦੇਸ਼ ਦੀਆਂ ਸਟੇਟਾਂ ਉਹਨੂੰ ਲਾਗੂ ਕਰਨਗੀਆਂ। ਜਦੋਂ ਮਹਿੰਗਾਈ ਵੱਧ ਗਈ, ਉਹਦੀ ਕੈਲਕੂਲੇਸ਼ਨ ਹੋ ਗਈ ਤੇ ਉਹ ਸਟੇਟ ਗਵਰਨਮੈਂਟ ਨੇ ਦੇਣਾ, ਤੇ ਜਦੋਂ ਦੇ ਹੀ ਨਹੀਂ ਰਹੀ ਤਾਂ ਫਿਰ ਐਜੀਟੇਸ਼ਨ ਹੋਊਗਾ। ਨਵਾਂ ਬੱਚਾ ਆਂਦਾ, ਉਹ ਇਸ ਕਰਕੇ ਆਂਦਾ ਕਿ ਮੈਂ ਸਰਕਾਰੀ ਨੌਕਰੀ 'ਚ ਜਾ ਰਿਹਾ, ਮੈਨੂੰ ਸੁਵਿਧਾ ਮਿਲੇਗੀ। ਉਹਨੂੰ ਆਂਦੇ ਪੈਨਸ਼ਨ ਨਹੀਂ ਮਿਲਦੀ, ਉਹ ਕੀ ਕਰੇਗਾ? ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਮੰਗਾਂ ਨੇ ਜਿਨ੍ਹਾਂ ਦਾ ਸਬੰਧ ਇਹ ਸਾਡੇ ਯੂਥ ਨਾਲ ਵੀ ਆ, ਸਮਾਜ ਨਾਲ ਵੀ ਆ। ਹੁਣ ਸਮਾਜ ਦੇ ਬੰਦੇ ਕਈ ਸਾਡੇ ਵੀ ਐਂਟੀ ਹੋਣਗੇ, ਪਰ ਉਹਨਾਂ ਨੂੰ ਇਹ ਪੁੱਛਣਾ ਬਣਦਾ ਕਿ ਜਿੱਦਣ ਤੁਹਾਡੇ ਬੱਚੇ ਇੱਥੇ ਆ ਗਏ ਤੇ ਉਹ ਨਿਗੂਣੀਆਂ ਤਨਖਾਹਾਂ, 3 ਸਾਲ ਬੇਸਿਕ ਤਨਖਾਹ ਲੈਣ, ਪੈਨਸ਼ਨ ਉਹਨਾਂ ਨੂੰ ਹੈ ਨਹੀਂ, ਤੇ ਸੈਂਟਰ ਦੇ ਪੇ ਸਕੇਲ ਜਿਹੜੇ ਘੱਟ ਨੇ ਤੇ ਭੱਤੇ ਜਿਹੜੇ ਪੰਜਾਬ ਦੇ ਘੱਟ ਨੇ ਉਹ ਦੇ ਦਿੱਤਾ ਜਾਵੇ, ਤੇ ਤੁਹਾਡੇ ਉੱਤੇ ਦੋਹਰੀ ਤਲਵਾਰ ਚੱਲੀ, ਉਦਣ ਆਪਣੇ ਬੱਚਿਆਂ ਨੂੰ ਕੀ ਕਹੋਗੇ ਵੀ ਭਾਈ ਲਈ ਜਾਓ 10,000 ਰੁਪਈਆ? ਤੇ ਜਿੱਦਣ ਉਹਨਾਂ ਨੇ ਕਿਹਾ ਸੀ ਚੰਡੀਗੜ੍ਹ ਪੋਸਟਿੰਗ ਹੋ ਗਈ ਆ, ਮੈਨੂੰ ਤੇ ਕਮਰੇ ਦਾ ਕਿਰਾਇਆ ਹੀ ਪਾਪਾ 10,000 ਆ, ਤੇ 10,000 ਮੇਰਾ ਖਾਣ ਦਾ ਆਉਂਦਾ ਤੇ 5,000 ਮੇਰਾ ਆਉਣ ਜਾਣ ਦਾ, 25,000, ਮੈਨੂੰ ਤੇ ਸਰਕਾਰ 15,000 ਦੀ, 10,000 ਦੋ। ਉਦੋਂ ਕਹਿਣਗੇ ਤੇਰੇ ਜੁੱਤੀਆਂ ਪੈਣੀਆਂ ਓਏ, ਸਰਕਾਰੀ ਨੌਕਰੀ ਕਰਕੇ ਤੂੰ 15,000 ਮੰਗਦਾ। ਉਦੋਂ ਕੀ ਜਵਾਬ ਦਊਗਾ? ਸੋ ਇਹੋ ਜਿਹੀਆਂ ਮੁਸ਼ਕਲਾਤਾਂ ਜਿਹੜੀਆਂ ਮੁਲਾਜ਼ਮਾਂ ਨੂੰ ਕਰਨੀਆਂ ਪੈ ਰਹੀਆਂ, ਜਿਹਦੇ ਕਰਕੇ ਸਾਨੂੰ ਇਹ ਐਜੀਟੇਸ਼ਨ ਕਰਨੇ ਪੈ ਰਹੇ। ਦੂਜਾ ਤੁਹਾਡਾ ਸਵਾਲ ਸੀਗਾ ਕਿ ਹਰ ਸਰਕਾਰਾਂ ਆਉਂਦੀਆਂ।
ਬਿਲਕੁਲ ਜੀ, ਵੀ ਕਿ ਦਾਅਵੇ ਕਰਦੀਆਂ ਨੇ ਮੁਲਾਜ਼ਮਾਂ ਦੀ ਤਨਖਾਹਾਂ ਪੰਜਾਬ ਦੀਆਂ ਦੀ ਖਾਸ ਤੌਰ ਤੇ ਸਭ ਤੋਂ ਵੱਧ ਨੇ, ਫਿਰ ਐਜੀਟੇਸ਼ਨ ਕਿਉਂ?
ਮੈਂ ਤੁਹਾਨੂੰ ਹੁਣੇ ਇਹਦਾ ਜਵਾਬ ਵੀ ਮੇਰੇ ਪਹਿਲੇ ਜਵਾਬ ਦੇ ਵਿੱਚ ਆ ਕਿ ਤਨਖਾਹਾਂ ਵੱਧ ਉਹ ਪੁਰਾਣੇ ਬੰਦਿਆਂ ਨੂੰ ਸੋਚਦੀਆਂ ਨੇ।
ਜੀ।
ਜਿਹੜੇ ਪੁਰਾਣੇ, ਜਿਹੜੇ ਹੁਣ ਰਿਟਾਇਰਮੈਂਟ ਤੇ ਬੈਠੇ ਨੇ, ਜਿਹਨਾਂ ਦੇ 5-7 ਸਾਲ ਜਾਂ ਰਹਿ ਗਏ ਨੇ, ਸਾਡੇ ਵਰਗੇ ਜਿਹੜੇ ਨੇ, ਉਹਨਾਂ ਦੀਆਂ ਤਨਖਾਹਾਂ, ਪਰ ਅਸੀਂ ਵੀ ਐਟ ਪਾਰ ਹੀ ਰਹਿ ਰਹੇ ਹਾਂ, ਉਹਨਾਂ ਕਿਸੇ ਤੋਂ ਵੱਧ ਨਹੀਂ ਲੈ ਰਹੇ। ਲੇਕਿਨ ਜਿਹੜੇ ਨਵੇਂ ਬੱਚੇ ਆ ਰਹੇ, ਉਹਨਾਂ ਦੀਆਂ ਤਨਖਾਹਾਂ ਸੈਂਟਰ ਦੀਆਂ ਵੱਧ ਨੇ। ਹੁਣ ਅਸੀਂ ਕਹਿ ਰਹੇ ਹਾਂ ਸੈਂਟਰ ਦੇ ਉਹ ਪੇ ਸਕੇਲ ਜਿਹੜੇ ਘੱਟ ਉਹ ਸਾਡੇ ਤੇ ਲਾਗੂ ਕਰਤੇ, ਲੇਕਿਨ ਉਹਨਾਂ ਦੇ ਭੱਤੇ ਵੱਧ ਆ, ਉਹ ਸਾਨੂੰ ਨਹੀਂ ਦਿੱਤੇ, ਤੇ ਫਿਰ ਰੌਲਾ ਕਿਉਂ ਪਾਇਆ ਜਾ ਰਿਹਾ ਵੀ ਵੱਧ ਆ? ਜੇ ਕੈਲਕੂਲੇਸ਼ਨ ਕੀਤੀ ਜਾਵੇ, A ਔਰ B ਦੀ ਤਨਖਾਹ ਜਿਹੜੀ ਹੈਗੀ ਆ ਉਹ ਅਜੇ ਵੀ ਸੈਂਟਰ ਗਵਰਨਮੈਂਟ ਦੀ ਸਾਡੇ ਤੋਂ ਵੱਧ ਆ। ਤੇ ਜਦੋਂ ਤੁਸੀਂ ਆ ਜਾਂਦੇ ਆ CD ਤੇ, ਉਹਦੇ ਵਿੱਚ ਕੁਝ ਕੈਟਾਗਰੀਆਂ ਸੈਂਟਰ ਦੀ ਵੱਧ ਆ, ਕੁਝ ਕੈਟਾਗਰੀਆਂ ਸਾਡੇ ਵੱਧ ਆ, ਲੇਕਿਨ ਪੁਰਾਣਿਆਂ ਨਾਲ ਜੇ ਕੰਪੇਅਰ ਕਰੋਗੇ, ਜੇ ਨਵਿਆਂ ਨਾਲ ਕੰਪੇਅਰ ਕਰੋਗੇ, ਸਾਨੂੰ ਤਾਂ ਬੇਸਿਕ ਤਨਖਾਹ ਮਿਲਦੀ, ਸਾਡੀ ਤਨਖਾਹ ਵੱਧ ਕਿੱਥੇ, ਮੈਨੂੰ ਸ਼ੋਅ ਕਰਕੇ ਦੱਸੋ।
ਮਤਲਬ ਇਹ ਜਿਹੜੇ ਦਾਅਵੇ ਕਰਦੇ ਆ ਉਹ ਝੂਠੇ ਨੇ?
ਬਿਲਕੁਲ ਝੂਠੇ ਨੇ। ਦੇਖੋ, 3 ਸਾਲ ਬੇਸਿਕ ਦੇ ਉੱਤੇ ਡੀਏ ਮਿਲਣਾ, ਉਹਦੇ ਉੱਤੇ ਹਾਊਸ ਰੈਂਟ ਮਿਲਣਾ, ਉਹਦੇ ਉੱਤੇ ਹੋਰ ਤੁਹਾਨੂੰ ਜਿਹੜੇ ਭੱਤੇ ਮਿਲਣੇ, ਉਹ ਤਾਂ ਦੇਣੇ ਹੀ ਨਹੀਂ, ਤੇ ਰਹਿ ਕੀ ਗਿਆ? ਰਹਿ ਕੀ ਗਿਆ? ਹੁਣ ਜੇ 15 ਇਸ ਸਮੇਂ ਜਿਹੜਾ ਡੀਏ ਆ ਉਹੀ 41-45% ਜੇ ਲਾ ਲਿਆ ਜਾਵੇ, ਉਹ ਦੇਣਾ ਹੀ ਨਹੀਂ ਨਵਿਆਂ ਨੂੰ, ਤੇ ਉਹਨਾਂ ਦੀ ਤਨਖਾਹ ਪਿੱਛੇ ਬਚਦੀ ਕਿ ਉਹਨਾਂ ਨੂੰ ਹਾਊਸ ਰੈਂਟ ਹੀ ਨਹੀਂ ਦੇਣਾ, ਉਹਨਾਂ ਦੇ ਬਚਦਾ ਕੀ? ਉਹਨਾਂ ਨੂੰ ਭੱਤੇ ਹੀ ਨਹੀਂ ਦੇਣੇ, ਬਚਦਾ ਕੀ? ਬੇਸਿਕ ਤਨਖਾਹ ਚੋਂ ਕਿੱਥੇ ਵੱਧ ਅਸੀਂ ਲੈ ਲਾਂਗੇ ਸੈਂਟਰ ਗਵਰਨਮੈਂਟ ਤੋਂ? ਸੋ ਇਸ ਕਰਕੇ ਤਨਖਾਹ ਕਿਤੇ ਵੱਧ ਨਹੀਂ ਹੈਗੀ, ਕੁਛ ਕੁ ਕੈਟਾਗਰੀ ਦੀ ਪੁਰਾਣਿਆਂ ਦੀ ਵੱਧ ਆ, ਉਹ ਪੁਰਾਣਿਆਂ ਲਈ ਰੌਲਾ ਪਾਈ ਜਾਂਦੇ, ਉਹੀ ਰੌਲਾ ਪਾਈ ਜਾਂਦੇ। ਦੂਸਰੀ ਗੱਲ, ਤੁਸੀਂ ਘਰ 'ਚ ਕੰਮ ਕਰਨਾ ਹੋਵੇ, ਕੋਈ ਵਿਆਹ ਸ਼ਾਦੀ ਹੋਵੇ, ਕੋਈ ਫੰਕਸ਼ਨ ਹੋਵੇ, ਕੁਛ ਇਹੋ ਜਿਹਾ ਕੋਈ ਵੱਡਾ ਪ੍ਰੋਗਰਾਮ ਹੋਵੇ, ਤੁਹਾਨੂੰ ਕੀ ਚਾਹੀਦਾ? ਮੈਨ ਪਾਵਰ। ਤੇ ਜੇ ਮੈਨ ਪਾਵਰ ਨਹੀਂ ਹੁੰਦੀ ਤੇ ਉਹ ਕੰਮ ਕਾਰਜ ਕਿਵੇਂ ਨੇਪਰੇ ਚੜ੍ਹੇਗਾ? ਘਰ ਹੀ ਬਣਾਉਣਾ, ਉਹਦੇ ਲਈ ਠੇਕੇਦਾਰ ਦੀ ਵੀ ਲੋੜ ਆ, ਮਿਸਤਰੀਆਂ ਦੀ ਵੀ ਲੋੜ ਆ, ਲੇਬਰ ਦੀ ਵੀ ਲੋੜ ਆ, ਇਲੈਕਟ੍ਰੀਸ਼ੀਅਨ ਦੀ ਵੀ ਲੋੜ ਆ, ਪਲੰਬਰ ਦੀ ਵੀ ਲੋੜ ਆ, ਹੈ ਨਾ, ਹੋਰ ਡੈਕੋਰੇਸ਼ਨ ਵਾਲੇ ਦੀ ਵੀ ਲੋੜ ਆ। ਜਦੋਂ ਸਾਰੇ ਮਿਲ ਕੇ, ਵਾਈਟ ਵਾਸ਼ ਵਾਲੇ ਦੀ ਵੀ ਲੋੜ ਆ, ਪੇਂਟਰ ਦੀ ਵੀ ਲੋੜ, ਜਦੋਂ ਸਾਰੇ ਮਿਲਦੇ ਫਿਰ ਕਾਰਜ ਹੁੰਦਾ। ਜਦੋਂ ਇੱਕ ਸਟੇਟ ਚਲਾਣੀ ਆ ਤੇ ਉਹਦੇ ਵਿੱਚ ਡਾਕਟਰ ਵੀ ਚਾਹੀਦੇ ਆ, ਉਹਦੇ ਵਿੱਚ ਜਿਹੜੇ ਇੰਜੀਨੀਅਰ ਵੀ ਚਾਹੀਦੇ ਆ, ਉਹਦੇ ਵਿੱਚ SDM ਵੀ ਚਾਹੀਦੇ ਆ, ਉਹਦੇ ਵਿੱਚ ਜੱਜ ਵੀ ਚਾਹੀਦੇ, ਉਹਦੇ ਵਿੱਚ ਕਲੈਰੀਕਲ ਸਟਾਫ ਵੀ ਚਾਹੀਦਾ, ਉਹਦੇ ਵਿੱਚ ਸਾਰਾ ਕੁਝ ਚਾਹੀਦਾ। ਤੇ ਜਦੋਂ ਸਟੇਟ ਚਲਾਣੀ ਆ ਤੇ ਉਹ ਬੰਦੇ ਤੁਹਾਨੂੰ ਗ੍ਰੈਜੂਏਟ ਚਾਹੀਦੇ, ਨਿਪੁੰਨ ਚਾਹੀਦੇ ਨੇ, ਤੇ ਉਹਦੇ ਲਈ ਪੈਸਾ ਕੌਣ ਖਰਚੂਗਾ? ਫਿਰ ਆ ਕਹਿੰਦੇ ਸਾਡੇ ਤੇ ਬੋਝ ਆ। ਬੋਝ ਕਿਉਂ ਆ ਯਾਰ? ਤੁਸੀਂ ਸਟੇਟ ਨਹੀਂ ਚਲਾਣੀ? ਤੁਸੀਂ ਇੰਪਲਾਈ ਤੋਂ ਬਗੈਰ ਸਟੇਟ ਕਿਵੇਂ ਚਲਾਉਂਗੇ? ਤੁਹਾਨੂੰ ਮੈਨ ਪਾਵਰ ਕਿੱਥੋਂ? ਚਲੋ ਤੁਸੀਂ ਸਰਕਾਰੀ ਨਹੀਂ ਲਓਗੇ, ਆਊਟਸੋਰਸ ਲਓਗੇ, ਮੈਨ ਪਾਵਰ ਦੀ ਫਿਰ ਲੋੜ ਪਈ। ਚਲੋ ਮੰਨ ਲਿਆ ਤੁਸੀਂ ਉਹਨਾਂ ਨੂੰ ਘੱਟ ਤਨਖਾਹਾਂ ਦੇ ਦੋਗੇ, ਤੇ ਫਿਰ ਕੀ ਹੋਊਗਾ? ਉਹੀ ਭੁੱਖ ਹੜਤਾਲ ਤੇ ਬੈਠੇ ਆ, ਮਰਨ ਕਿਨਾਰੇ ਬੈਠੇ ਆ ਕੰਟਰੈਕਚੁਅਲ ਵਰਕਰ, ਕੰਪਿਊਟਰ ਅਧਿਆਪਕ, ਫਿਰ ਉਹ ਟੈਂਕੀਆਂ ਤੇ ਚੜ੍ਹਨਗੇ। ਫਿਰ ਤੁਸੀਂ ਉਹਨਾਂ ਨੂੰ ਕਹੋਗੇ 10,000 ਦੇਣਾ, ਕੀ 10,000 'ਚ ਇੱਕ ਇੰਜੀਨੀਅਰ ਲੈ ਲਓਗੇ 15,000 'ਚ? ਜਦੋਂ ਤੁਸੀਂ ਸ਼ੋਸ਼ਣ ਕਰੋਗੇ ਸਮਾਜ ਦਾ ਤੇ ਸਮਾਜ ਦੇ ਵਿੱਚ ਅਫਰਾ ਤਫਰੀ ਫੈਲੇਗੀ। ਸੋ ਜੇ ਮੈਨ ਪਾਵਰ ਨਿਪੁੰਨ ਲੈਣੀ, ਪੈਸੇ ਖਰਚੇ, ਇਹ ਉਹਨਾਂ ਲੋਕਾਂ ਲਈ ਜਿਹੜੇ ਲੋਕ ਕਹਿੰਦੇ ਨੇ ਇਹ ਮੋਟੀਆਂ ਤਨਖਾਹਾਂ ਲੈਂਦੇ। ਉਹ ਭਰਾਵਾ, ਜੇ ਮੋਟੀਆਂ ਤਨਖਾਹ ਲੈਂਦੇ, ਜਿੱਦਾਂ ਤੁਹਾਡਾ ਭਰਾ, ਤੁਹਾਡਾ ਬੱਚਾ ਇਸ ਨੌਕਰੀ 'ਚ ਆਊਗਾ ਤੇ ਉਹ 10,000 ਲਊਗਾ ਤੇ ਆ ਕੇ ਕਹੂਗਾ ਬਾਪੂ ਮੈਨੂੰ 10,000 ਹੋਰ ਦੇ, ਮੇਰਾ ਖਰਚਾ ਨਹੀਂ ਚੱਲਦਾ, ਉਦੋਂ ਕਿਹਨੂੰ ਗਾਲਾਂ ਕੱਢੋਗੇ? ਹੁਣ ਤੇ ਤੁਸੀਂ ਕਹਿ ਦਿੰਦੇ 10,000 ਤੇ ਅਸੀਂ ਤੁਹਾਨੂੰ ਬੰਦੇ ਸਪਲਾਈ ਦੇ ਦਿੰਦੇ। ਇੱਕ MBBS ਲਈ ਕਰੋੜ ਰੁਪਈਆ ਲਾ ਕੇ, 2-4 ਕਰੋੜ ਰੁਪਈਆ ਲਾ ਕੇ ਇੱਕ ਡਾਕਟਰ ਬਣ ਗਿਆ, ਤੇ ਤੁਸੀਂ ਉਹਨੂੰ ਕਹੋਗੇ ਜੀ ਅਸੀਂ ਤੇ 40,000, 35-40,000 ਬੇਸਿਕ ਤੇ ਰੱਖ ਲਿਆ 3 ਸਾਲ ਲਈ, ਤੇ ਉਹਦੀ ਆ ਜਿਹੜੀ ਅੰਦਰ ਦੀ ਆਂਦਰ ਆ ਉਹ ਕਿਵੇਂ, ਕੀ ਉਹ ਫੀਲ ਕਰਦੇ, ਉਹਦੇ ਮਾਈਂਡ ਕੀ ਸੈਟਅਪ, ਮੈਂ ਤਾਂ ਡਾਕਟਰ ਬਣਿਆ ਸੀਗਾ।
ਤੇ ਇਹੋ ਜਿਹੇ ਬੰਦਿਆਂ ਨੂੰ ਉਹ ਲੋਕ ਜਿਹੜੇ ਮਾਨਸਿਕ ਤੌਰ ਤੇ ਬਿਮਾਰ ਹੈ, ਕਹਿੰਦੇ 10,000 ਚ ਰੱਖ ਲਓ ਜੀ। ਠੀਕ ਆ, ਸਿਸਟਮ 'ਚ ਕਮੀਆਂ ਹੁੰਦੀਆਂ, ਠੀਕ ਆ, ਕਰਪਸ਼ਨ ਹੈਗੀ ਆ, ਪਰ ਪੰਜੇ ਉਂਗਲਾਂ ਬਰਾਬਰ ਨਹੀਂਗਾ। ਇਹ ਆਤਿਸ਼ ਜੀ ਜਿਹੜੀ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ।
ਜੀ ਖਹਿਰਾ ਸਾਹਿਬ, ਤੁਸੀਂ ਗੱਲਾਂ ਵਾਕਈ ਬਹੁਤ ਡੂੰਘੀਆਂ ਕੀਤੀਆਂ ਨੇ, ਪਰ ਇੱਕ ਗੱਲ ਦਾ ਹੋਰ ਮੁਲਾਜ਼ਮਾਂ ਤੇ ਅਕਸਰ ਹੀ ਦੋਸ਼ ਲੱਗਦਾ ਹੈ ਜਾਂ ਉਹ ਚੀਜ਼ ਦੇਖਣ ਚ ਆਉਂਦੀ ਹੈ ਵੀ ਕਿ ਮੁਲਾਜ਼ਮ ਸਾਰੇ ਹੀ ਹਮੇਸ਼ਾ, ਸਰਕਾਰ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਹੋਵੇ, ਐਂਟੀ ਗਵਰਨਮੈਂਟ ਰਹਿੰਦੇ ਨੇ, ਵੀ ਕਿ ਉਹ ਸਰਕਾਰ ਦੇ ਖਿਲਾਫ ਹੀ ਹਮੇਸ਼ਾ ਚੱਲਦੇ ਨੇ। ਇਹੋ ਜਿਹਾ ਕਿਉਂ?
ਇਸ ਦਾ ਮੇਨ ਕਾਰਨ ਵੀ ਜਿਹੜਾ ਇਹ ਮੁਲਾਜ਼ਮ ਜਥੇਬੰਦੀਆਂ ਨੂੰ ਸਮਝਣਾ ਪੈਣਾ, ਜੋ ਸਵਾਲ ਕੀਤਾ ਹੈ ਉਹਨਾਂ ਨੂੰ ਵੀ ਸਵਾਲ ਆ ਸਾਰਿਆਂ ਨੂੰ ਵੀ ਆਪਾਂ ਕਿਉਂ ਐਜੀਟੇਸ਼ਨ ਕਰਦੇ ਹਾਂ। ਕੋਈ ਵੀ ਸਰਕਾਰ ਆ ਜੇ ਕਿਉਂ ਆ? ਸਿੱਧੀ ਜਿਹੀ ਮੋਟੀ ਜਿਹੀ ਗੱਲ ਆ, ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਫਿਰ ਆਂਦੀ ਮੰਗਾਂ ਪੂਰੀਆਂ ਕਿਉਂ ਨਹੀਂ ਹੁੰਦੀਆਂ? ਗੱਲ ਇਹ ਆ ਆਤਿਸ਼ ਜੀ ਕਿ ਜਦੋਂ ਸਰਕਾਰਾਂ ਆਉਂਦੀਆਂ ਨੇ ਤੇ ਉਹਨਾਂ ਦੀ ਸਾਰੀ ਦੀ ਸਾਰੀ ਸਟ੍ਰੈਟਜੀ ਵੋਟ ਗੇਨ ਕਰਨ ਤੇ ਹੁੰਦੀ ਹੈ ਕਿ ਅਸੀਂ ਵੋਟ ਲੈਣੀ ਕੀ ਹੈ। ਇਹ ਜਿਹੜਾ ਵੋਟ ਕਲਚਰ ਹੈ, ਇਹਦੇ ਵਿੱਚ ਉਹ ਫਿਰ ਕੀ ਕਰਦੇ ਨੇ ਕਿ ਸਾਨੂੰ ਗਰੁੱਪਾਂ ਦੇ ਵਿੱਚ ਵੰਡਦੇ ਨੇ ਸਮਾਜ ਨੂੰ। ਇਹ ਮੁਲਾਜ਼ਮ ਆ ਜੀ, ਮੋਟੀ ਤਨਖਾਹ ਲੈਂਦੇ, ਇਹ ਕਿਸਾਨ ਆ ਜੀ, ਇਹ ਦੇਖੋ ਜੀ ਇਹਨਾਂ ਦੇ ਬੱਚੇ ਨੇ ਫੋਰਚੂਨਰ ਰੱਖਿਆ, ਯਾਰ ਪਿੰਡ 'ਚ ਦੋ ਫੋਰਚੂਨਰਾਂ ਹੋਣਗੀਆਂ, ਸਾਰਿਆਂ ਨੂੰ ਫੋਰਚੂਨਰਾਂ ਦੇਤੀਆਂ। ਇਹਦੇ ਵਿੱਚ ਦੇਖੋ ਆ ਜੀ, ਆਹ ਜ਼ਮੀਨ ਐਸਸੀ ਨੂੰ ਦੇਣੀ ਆ, ਬੀਸੀ ਨੂੰ ਦੇਣੀ ਆ, ਫਲਾਣੇ ਨੂੰ ਦੇਣੀ ਆ, ਇਹਨਾਂ ਨੂੰ ਆਹ ਨਹੀਂ ਮਿਲਦਾ, ਉਹਨੂੰ ਉਹ ਨਹੀਂ ਮਿਲਦਾ, ਦੇਣਾ ਕਿਸੇ ਨੂੰ। ਸਾਨੂੰ ਵਰਗਾਂ 'ਚ ਵੰਡਤਾ, ਫਿਰ ਅੱਗੇ ਹੋਰ ਵਰਗਾਂ 'ਚ ਵੰਡਤਾ, ਮੁਲਾਜ਼ਮਾਂ ਨੂੰ ਵਰਗਾਂ 'ਚ ਵੰਡਤਾ। ਉਹਨਾਂ ਦਾ ਕੰਮ ਵੋਟ ਲੈਣਾ ਤੇ ਅਸੀਂ ਵਰਗਾਂ 'ਚ ਵੰਡ ਕੇ ਇੱਕ ਦੂਜੇ ਨੂੰ ਭੰਡੀ ਜਾਂਦੇ ਹਾਂ, ਲੇਕਿਨ ਇਹ ਸੋਚਦੇ ਨਹੀਂ ਆ ਕਿ ਜੋ ਰਾਜਨੀਤੀ ਸਾਡੇ ਨਾਲ ਖੇਡੀ ਜਾ ਰਹੀ ਹੈ, ਜਿੰਨੀ ਦੇਰ ਤੱਕ ਅਸੀਂ ਆਪਣੀ ਸਟ੍ਰੈਟਜੀ ਉਹਨਾਂ ਦੇ ਅਕੋਰਡਿੰਗਲੀ ਨਹੀਂ ਬਣਾਉਂਦੇ। ਮੰਨ ਲਓ ਕਿ ਆਪਾਂ ਲੜਾਈ ਲੜਨੀ ਕਿ ਦੁਸ਼ਮਣ ਦੇ ਵਿਰੁੱਧ ਹੀ ਲੜੀ ਜਾਂਦੀ ਹੈ, ਤੇ ਜਦੋਂ ਉਹਦੇ ਵਿਰੁੱਧ ਲੜਾਂਗੇ ਤਾਂ ਪਹਿਲਾਂ ਉਹਦੀ ਦੇਖਾਂਗੇ ਵੀ ਉਹਦਾ ਲੂਪ ਹੋਲ ਕੀ ਹੈ, ਉਹਦੀ ਨਬਜ ਕੀ ਹੈ, ਉਹਦੀ ਸ਼ਕਤੀ ਕੀ ਹੈ, ਉਹ ਕਿਵੇਂ ਲੜਾਈ ਲੜੂਗਾ। ਤੇ ਜਦੋਂ ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇਖਣਗੇ ਤਾਂ ਇੱਕ ਚੀਜ਼ ਉੱਭਰ ਕੇ ਸਾਹਮਣੇ ਆਊਗੀ ਕਿ ਇਹ ਪੋਲੀਟੀਕਲ ਸਿਸਟਮ ਦੇ ਵਿੱਚ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਤੇ ਅਸੀਂ ਇਕੱਠੇ ਕਿਵੇਂ ਰਹਿਣਾ। ਜੇ ਖਜ਼ਾਨਾ ਖਾਲੀ ਹੋ ਰਿਹਾ, ਕਿੱਥੋਂ ਹੋ ਰਿਹਾ? ਜੇ ਅਸੀਂ ਹਰ ਥਾਂ ਤੇ ਟੈਕਸ ਦੇ ਰਹੇ, ਚਾਹ ਪੱਤੀ ਤੇ ਟੈਕਸ ਦੇ ਰਹੇ, ਸਾਬਣ ਤੇ ਟੈਕਸ ਦੇ ਰਹੇ ਹਾਂ, ਇਨਕਮ ਟੈਕਸ ਦੇ ਰਹੇ ਹਾਂ, ਹਰ ਜਗ੍ਹਾ ਤੇ ਟੈਕਸ ਦੇ ਰਹੇ ਹਾਂ, ਵੈਟ ਦੇ ਰਹੇ ਹਾਂ, ਅਸੀਂ ਹਰ ਜਗ੍ਹਾ ਤੇ ਵੈਟ ਦੇ ਰਹੇ ਹਾਂ, ਗਊ ਸੈਸ ਦੇ ਰਹੇ ਹਾਂ ਹਰ ਚੀਜ਼ ਤੇ, ਫਿਰ ਖਜ਼ਾਨਾ ਖਾਲੀ ਕਿਉਂ ਹੋ ਰਿਹਾ? ਟੋਲ ਟੈਕਸ ਲੱਗ ਰਿਹਾ ਰੋਡ ਦੇ ਉੱਤੇ, ਇੱਕ ਬੰਨੇ ਅਸੀਂ ਟੋਲ ਟੈਕਸ ਦਿੰਦੇ, ਇੱਕ ਜਦੋਂ ਗੱਡੀ ਰਜਿਸਟਰਡ ਕਰਾਉਂਦੇ ਹਾਂ ਉਹਨੂੰ ਫਿਰ ਅਸੀਂ ਇੱਕ ਟੈਕਸ ਦਿੰਦੇ ਹਾਂ।
ਫਿਰ ਤੁਹਾਨੂੰ ਕੀ ਲੱਗਦਾ ਵੀ ਕਿ ਇਸ ਲਈ ਜ਼ਿੰਮੇਵਾਰ ਕੌਣ ਹੈ ਵੀ ਕਿ ਖਜ਼ਾਨਾ ਖਾਲੀ ਹੋਣ ਦਾ ਅਸਲ 'ਚ?
ਜ਼ਿੰਮੇਵਾਰ ਸਰਕਾਰਾਂ ਨੇ ਜੀ। ਕੋਈ ਵੀ ਸਰਕਾਰ ਆ ਜੇ, ਉਹ ਐਡਵਰਟਾਈਜ਼ਮੈਂਟ ਤੇ ਖਰਚ ਕਰਦੀਆਂ ਨੇ, ਬੇਵਕੂਫ ਬਣਾਉਣ ਤੇ ਖਰਚ ਕਰਦੀਆਂ ਨੇ, ਉਹ ਇੱਕ ਪੈਸਾ ਇਕੱਠਾ ਕਰਦੀਆਂ ਨੇ, ਇੱਕ ਪਾਰਟੀ ਫੰਡ ਵੀ ਇਕੱਠਾ ਕਰਦੀਆਂ ਨੇ ਕਿ ਜਿਹਦੇ ਨਾਲ ਉਹ ਐਡਵਰਟਾਈਜ਼ਮੈਂਟ ਕਰ ਸਕਣ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਇਲੈਕਸ਼ਨ ਲੜੀ ਜਾ ਸਕੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਬੇਵਕੂਫ ਬਣਾਇਆ ਜਾ ਸਕੇ। ਇਹੀ ਕੰਮ ਪਹਿਲੇ ਅਕਾਲੀ ਸਰਕਾਰ ਨੇ ਕੀਤਾ, ਫਿਰ ਕਾਂਗਰਸ ਨੇ ਕੀਤਾ, ਹੁਣ ਆਮ ਆਦਮੀ। ਪਰ ਦਰਜਾ ਬੇ ਦਰਜਾ ਜੇ ਦੇਖਿਆ ਜਾਵੇ ਤੇ ਹੱਦ ਬੰਨੇ ਬੀਜੇਪੀ ਨੇ ਔਰ ਆਮ ਆਦਮੀ ਪਾਰਟੀ ਨੇ ਤੋੜ ਤੇ। ਜਿਨ੍ਹਾਂ ਨੇ ਕਿਹਾ ਸੀ ਆਮ ਆਦਮੀ ਆ ਤੇ ਬੀਜੇਪੀ ਕਹਿੰਦੀ ਅਸੀਂ ਦੇਸ਼ ਦੀ ਪਾਰਟੀ ਆ, ਅਸੀਂ ਆਪਣੇ ਦੇਸ਼ ਵਾਸੀਆਂ ਬਾਰੇ ਜਿਹੜਾ ਸੋਚ ਰਹੇ ਹਾਂ, ਲੇਕਿਨ ਉਹਨਾਂ ਨੇ ਉਹ ਦੇਸ਼ ਦੇ ਸੋਚਣ ਦੀ ਬਜਾਏ ਇਹ ਸੋਚਿਆ ਕਿ ਇਹਨਾਂ ਨੂੰ ਮੂਰਖ ਕਿਵੇਂ ਬਣਾਉਣਾ।
ਸੋ ਉਹਨਾਂ ਨੇ ਇੰਨੀ ਐਡਵਰਟਾਈਜ਼ਮੈਂਟ ਕਰਤੀ, ਭਗਵੰਤ ਮਾਨ ਸਾਹਿਬ ਹਰ ਰੋਜ਼ ਕਹਿੰਦੇ ਨੇ ਮੈਂ ਆਹ ਕਰਤਾ, ਮੈਂ ਉਹ ਕਰਤਾ। ਦੇਖੋ ਜਾਓ ਕਿੰਨੀ ਕੁ ਬੇਰੁਜ਼ਗਾਰੀ ਦੂਰ ਕਰਤੀ। ਉਹ ਕਹਿੰਦੇ ਜੀ ਅਸੀਂ ਇੰਨੇ ਜਿਹੜੇ ਆ ਨਿਯੁਕਤੀ ਪੱਤਰ ਦੇਤੇ, ਲੇਕਿਨ ਬੇਰੁਜ਼ਗਾਰੀ ਤਾਂ ਨਹੀਂ ਹੈ। ਅੱਜ ਹਰ ਸੜਕ ਟੁੱਟੀ ਪਈ ਆ, ਬੁਰੇ ਹਾਲ ਨੇ, ਤੇ ਕਿੱਥੇ ਗਈਆਂ ਉਹ ਜਿਹੜੀ ਇਹਨਾਂ ਦੇ ਵਾਅਦੇ ਨੇ? ਸੋ ਇਹ ਝੂਠੇ ਵਾਅਦੇ ਨੇ, ਸਾਨੂੰ ਇਹ ਸਮਝਣਾ ਪੈਣਾ ਕਿਤੇ ਨਾ ਕਿਤੇ ਇਸ ਸਿਸਟਮ ਦੇ ਵਿੱਚ ਖਰਾਬੀ ਹੈ। ਜਿੱਦਣ ਅਸੀਂ ਇਸ ਅਕੋਰਡਿੰਗਲੀ ਸੋਚਣਾ ਸ਼ੁਰੂ ਕਰਤਾ ਕਿ ਇਹ ਸਿਸਟਮ ਦੇ ਵਿੱਚ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਤੇ ਅਸੀਂ ਕਿਸੇ ਚੀਜ਼ ਦੀ ਥਿਊਰੀ ਨੂੰ ਪੜ੍ਹ ਕੇ ਆਪਣੀ ਇੱਕ ਸੋਚ ਪਰਪੱਕ ਕਰਕੇ ਇਹਨਾਂ ਦੇ ਵਿਰੁੱਧ ਲੜਦੇ ਨਹੀਂ ਜਾਂ ਖੁਦ ਅੱਗੇ ਆਉਂਦੇ ਨਹੀਂ, ਤੇ ਜਿੰਨੀ ਦੇਰ ਪੋਲੀਟੀਕਲ ਸਿਸਟਮ ਨੂੰ ਨਿਸ਼ਾਨਾ ਬਣਾ ਕੇ ਆਪਣੀ ਮੰਗਾਂ ਦੀਆਂ ਪੂਰਤੀਆਂ ਲਈ ਜਿਹੜੀ ਹੈ ਸੰਘਰਸ਼ੀਲ ਨਹੀਂ ਹੁੰਦੇ, ਸਿਰਫ ਇਹੀ ਕਹਿ ਦੇਣਾ ਹਾਏ ਡੀਏ, ਹਾਏ ਪੁਰਾਣੀ ਪੈਨਸ਼ਨ, ਹਾਏ ਕੱਚਿਆਂ ਨੂੰ ਪੱਕੇ ਕਰੋ, ਉਨੀ ਦੇਰ ਮੰਗਾਂ ਪੂਰੀਆਂ ਨਹੀਂ ਹੋਣੀਆਂ। ਆਤੀ ਜੀ, ਇਹ ਉਦਣ ਹੋਣਗੀਆਂ ਜਿੱਦਣ ਅਸੀਂ ਉਹਨਾਂ ਦੀ ਨਬਜ਼ ਦੇ ਨੂੰ ਫੜਾਂਗੇ, ਉਹਨੂੰ ਦੱਬਾਂਗੇ, ਉਹਨਾਂ ਦੇ ਸਾਹ ਰੁਕਣਗੇ, ਉਹਨਾਂ ਦੀ ਗਿੱਚੀ ਨੂੰ ਹੱਥ ਪਾਵਾਂਗੇ। ਉਹ ਕੀ ਹੈ ਗਿੱਚੀ ਨੂੰ ਹੱਥ? ਇਹ ਨਹੀਂ ਵੀ ਜਾ ਕੇ ਉਹਦੀ ਕਾਲਰ ਫੜ ਲੈਣੀ। ਕਹਿਣ ਤੋਂ ਮਤਲਬ ਜਿੱਦਣ ਅਸੀਂ ਪੋਲੀਟੀਕਲ ਸਿਸਟਮ ਨੂੰ ਸਮਝ ਗਏ ਇਹ ਬੇਵਕੂਫ ਕਿਵੇਂ ਬਣਾ ਰਹੇ, ਤੇ ਅਸੀਂ ਇਹਨਾਂ ਤੋਂ ਬੇਵਕੂਫ ਨਹੀਂ ਬਣਨਾ, ਇਹਨੂੰ ਉਲਟਾ ਚੱਕਰ ਦੇਣਾ। ਅਸੀਂ ਐਡਵਰਟਾਈਜ਼ਮੈਂਟ ਦੇ ਪਿੱਛੇ ਨਹੀਂ ਜਾਣਾ, ਅਸੀਂ ਅਸਲੀਅਤ 'ਚ ਦੇਖਣਾ। ਤੇ ਜਦੋਂ ਉਹ ਜਿਹੜੇ ਸਮਾਜ ਦੇ ਅਸਲੀ ਬੁੱਧੀਜੀਵੀ, ਅਸਲੀ ਅੱਜ ਕੱਲ੍ਹ ਤੇ ਮੇਰੇ ਵਰਗਾ ਜਿਹੜਾ ਟੀਵੀ ਤੇ ਬਹਿ ਜਾਂਦਾ, ਕੈਮਰੇ ਦੇ ਅੱਗੇ ਬਹਿ ਗਿਆ, ਉਹ ਬੁੱਧੀਜੀਵੀ ਆ, ਪਰ ਜਿਹਨੂੰ ਐਕਚੁਅਲੀ ਇਕਨੋਮਿਕਸ ਦੀ ਨੌਲੇਜ ਆ, ਜਿਹਨੂੰ ਇਸ ਸਿਸਟਮ ਦੀ ਨੌਲੇਜ ਆ, ਜਿਹਨੂੰ ਪੋਲੀਟੀਕਲ ਪੋਲਿਟਿਕਸ ਦੀ ਨੌਲੇਜ ਆ, ਜਿਹਨੂੰ ਸੋਸ਼ੀਓਲੋਜੀ ਦੀ ਨੌਲੇਜ ਆ, ਜਦੋਂ ਉਹ ਸਾਨੂੰ ਦੱਸਣਗੇ ਤੇ ਅਸੀਂ ਉਹਨੂੰ ਆਪਣੇ ਮਾਪਦੰਡਾਂ ਦੇ ਆਧਾਰ ਤੇ ਦੇਖ ਕੇ ਇੱਕ ਸੋਚ ਬਣਾਵਾਂਗੇ, ਉਦਣ ਪੰਜਾਬ ਅੱਗੇ ਵਧਣਾ, ਉਦਣ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ, ਉਦਣ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ, ਉਦਣ ਇੱਕ ਸੰਪੂਰਨ ਸਮਾਜ ਬਣਨਾ।
ਖਹਿਰਾ ਸਾਹਿਬ, ਤੁਸੀਂ ਵੀ ਲੰਬਾ ਸਮਾਂ ਹੋ ਗਿਆ ਮੁਲਾਜ਼ਮਾਂ ਲਈ ਸੰਘਰਸ਼ ਕਰ ਰਹੇ ਹੋ, ਉਹਨਾਂ ਦੇ ਹੱਕਾਂ ਦੀ ਆਵਾਜ਼ ਬਣ ਰਹੇ ਹੋ। ਅਸੀਂ ਵੀ ਲੰਬੇ ਸਮੇਂ ਤੋਂ ਪੱਤਰਕਾਰੀ ਕਰ ਰਹੇ ਹਾਂ, ਦੇਖ ਰਹੇ ਹਾਂ, ਪਰ ਪਹਿਲੀ ਵਾਰ ਦੇਖਣ 'ਚ ਮਿਲਿਆ ਵੀ ਕਿ ਜਦੋਂ 2022 'ਚ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣ ਕੇ ਆਏ ਤਾਂ ਜਦੋਂ ਸਕੱਤਰੇਤ 'ਚ ਪਹੁੰਚਦੇ ਨੇ ਤਾਂ ਉਹਨਾਂ ਦਾ ਫੁੱਲਾਂ ਦੀ ਵਰਖਾ ਨਾਲ ਮੁਲਾਜ਼ਮ ਸਵਾਗਤ ਕਰਦੇ ਨੇ। ਇਹ ਮੈਨੂੰ ਲੱਗਦਾ ਇਤਿਹਾਸ 'ਚ ਪਹਿਲੀ ਵਾਰ ਹੀ ਹੋਇਆ ਸੀ ਵੀ ਕਿ ਮੁਲਾਜ਼ਮਾਂ ਨੇ ਕਿਸੇ ਮੁੱਖ ਮੰਤਰੀ ਦਾ ਇਸ ਤਰ੍ਹਾਂ ਸਵਾਗਤ ਕੀਤਾ ਹੋਵੇ। ਤਾਂ ਅਸੀਂ ਜਾਣਨਾ ਚਾਹਾਂਗੇ ਪਹਿਲਾਂ ਤਾਂ ਇਹੀ ਵੀ ਕਿ ਅੱਜ ਉਹੀ ਮੁੱਖ ਮੰਤਰੀ ਮਾੜਾ ਲੱਗਣਾ ਸ਼ੁਰੂ ਹੋ ਗਿਆ, ਤੇ ਨਾਲ ਹੀ ਦੂਜੀ ਗੱਲ ਇਹ ਵੀ ਆਉਂਦੀ ਹੈ ਵੀ ਕਿ ਜੇ ਹੋਰ ਰਾਜਨੀਤਿਕ ਪਾਰਟੀਆਂ ਦੇ ਕੰਮਕਾਰ ਨੂੰ ਦੇਖਦੇ ਆ ਤਾਂ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਫਿਰ?
ਸਭ ਤੋਂ ਪਹਿਲਾਂ ਜੀ ਤੁਸੀਂ ਇਹ ਥੋੜਾ ਕੁਐਸਚਨ ਜਿਹੜਾ ਜੀ ਸਵਾਲ ਤੁਹਾਡਾ ਆਤਿਸ਼ ਜੀ ਅਧੂਰਾ ਰਹਿ ਗਿਆ। ਤੁਸੀਂ ਪਹਿਲਾ ਸਵਾਲ ਇਹ ਕੀਤਾ ਕਿ ਤੁਸੀਂ ਉਹਨਾਂ ਦੀ ਫੁੱਲਾਂ ਨਾਲ ਵਰਖਾ ਕੀਤੀ, ਪਰ ਅੱਗੇ ਇਹ ਵੀ ਦੇਖਣਾ ਉਸ ਤੋਂ ਬਾਅਦ ਨਾਅਰੇ ਕਿੰਨੇ ਲਾਏ ਜਦੋਂ ਅਸੀਂ ਵਿਧਾਨ ਸਭਾ ਘੇਰੀ ਸੀ। ਉਹੀ ਜਗ੍ਹਾ, ਉਹੀ ਥਾਂ, ਉਹੀ ਸਮਾਂ, ਉਹੀ ਸਭ ਕੁਝ, ਉੱਥੇ ਹੀ ਖੜ੍ਹ ਕੇ ਉਹਨਾਂ ਦੇ ਵਿਰੁੱਧ ਨਾਅਰੇ ਲੱਗੇ ਔਰ ਵਿਧਾਨ ਸਭਾ ਲੱਗੀ ਹੋਈ ਸੀ।
ਇਹ ਕਿਉਂ, ਇਹੀ ਕਾਰਨ ਕਿਉਂ ਬਣ ਗਿਆ?
ਇਹਦਾ ਕਾਰਨ ਮੁੱਖ ਤੌਰ ਤੇ ਹੈ ਜੀ, ਉਸ ਸਮੇਂ ਲੋਕਾਂ ਦੀ ਐਕਸਪੈਕਟੇਸ਼ਨ ਸੀਗੀ ਅਸੀਂ ਬਦਲਾਅ ਲੈ ਕੇ ਆਈਏ, ਕਿਉਂਕਿ ਜਿਹੜੀ ਆ ਰਵਾਇਤੀ ਪਾਰਟੀ ਅਸੀਂ ਕਹਿੰਦੇ ਸੀਗੇ ਵੀ ਇਹ ਨਹੀਂ ਕੁਛ ਕਰ ਰਿਹਾ, ਇਹਨਾਂ ਨੇ ਵਾਰੀ ਬੰਨੀ ਹੈ, ਇਹ ਆ ਗਿਆ, ਇਹ ਆ ਗਿਆ। ਲੋਕਾਂ ਨੇ ਪ੍ਰੈਕਟੀਕਲ ਕੀਤਾ, ਉਹ ਪ੍ਰੈਕਟੀਕਲ ਐਡੇ ਵੱਡੇ ਲੈਵਲ ਤੇ ਕੀਤਾ।
ਮੇਰੇ ਵਰਗੇ ਵੀ ਰੌਲਾ ਪਾਉਂਦੇ ਰਹੇ, ਭਾਈ ਬਦਲਾਵ ਜਿਹੜਾ ਹੁੰਦਾ ਉਹ ਐਵੇਂ ਬਦਲਾਵ ਨਹੀਂ ਆਉਂਦਾ। ਸਵਾਲ ਕਰੋ ਕਿ ਜੇ ਤੁਸੀਂ ਕਹਿ ਰਹੇ ਅਸੀਂ ਸਿਹਤ ਦੀ ਆਹ ਸਹੂਲਤਾਂ ਦੇਵਾਂਗੇ ਤਾਂ ਉਹਦੇ ਲਈ ਇਨਫਰਾਸਟ੍ਰਕਚਰ ਕਿੱਥੋਂ, ਐਜੂਕੇਸ਼ਨ ਲਈ ਇਨਫਰਾਸਟ੍ਰਕਚਰ ਕਿੱਥੋਂ? ਜੇ ਆ ਕਹਿ ਰਹੇ ਵੀ ਅਸੀਂ ਇੰਨਾ ਰੈਵਨਿਊ ਇੰਨਾ ਇਕੱਠਾ ਕਰ ਦਾਂਗੇ ਰੇਤਾ ਤੋਂ, ਉਹਨੂੰ ਕੈਲਕੂਲੇਟ ਕਰੋ ਵੀ ਇਹ ਜਿਹੜੀ ਮਾਈਨਿੰਗ ਤੋਂ ਇੰਨਾ ਆ ਸਕਦਾ। ਹੁਣ ਦੇਖ ਲਓ ਮਾਈਨਿੰਗ ਤੋਂ ਇੱਕੋ ਇੱਕ 'ਚ ਜਿਹੜਾ ਵਧਾਇਆ ਉਹ ਵੀ ਐਵਰੇਜ ਜਿੰਨੀ ਸ਼ੁਰੂ ਤੋਂ ਵੱਧ ਆ ਰਿਹਾ ਓਨਾ ਵੱਧ ਰਿਹਾ ਐਕਸਾਈਜ਼ ਦੇ ਵਿੱਚ, ਤੇ ਓਨਾ ਹੀ ਇਹ ਸਰਕਾਰ ਦਾ ਮਤਲਬ ਐਕਸੈਸ ਨਹੀਂ ਵਧਾਇਆ, ਹਰ ਸਾਲ ਵੱਧ ਰਿਹਾ, ਲਗਾਤਾਰ ਵੱਧ ਰਿਹਾ। ਕਹਿ ਸਕਦੇ ਵੀ ਲੋਕ ਸ਼ਰਾਬੀ ਜ਼ਿਆਦਾ ਹੋ ਰਹੇ, ਸ਼ਰਾਬ ਜ਼ਿਆਦਾ ਪੀਣ ਲੱਗ ਗਏ, ਚੰਗੀ ਗੱਲ ਤਾਂ ਨਹੀਂ ਹੈਗੀ, ਪਰ ਜਿਹੜਾ ਉਹ ਐਕਸਾਈਜ਼ ਵਧਿਆ ਉਹ ਐਵਰੇਜ ਉਨੀ ਵੱਧ ਰਿਹਾ, ਜੇ 1-2% ਉੱਤੇ ਥੱਲੇ ਹੋ ਗਿਆ ਕੋਈ ਕਿਤੇ ਵੀ ਨਹੀਂ ਆਇਆ। ਤੇ ਜਦੋਂ ਇਹ ਗੱਲਾਂ ਕਿ ਉਹਨੂੰ ਕਹਿ ਰਹੇ ਸੀਗੇ ਜਿਹੜੇ ਲੋਕ ਇਹਨਾਂ ਦੇ ਪੱਖੀ ਸੀ, ਖਹਿਰਾ ਤੇ ਕਾਂਗਰਸੀ ਆ, ਖਹਿਰਾ ਤੇ ਅਕਾਲੀ ਆ, ਨਾ ਮੈਂ ਅਕਾਲੀ ਆ, ਨਾ ਮੈਂ ਕਾਂਗਰਸੀ, ਨਾ ਮੈਂ ਆਮ ਆਦਮੀ ਪਾਰਟੀ, ਨਾ ਮੈਂ ਕਾਮਰੇਡ ਆ, ਨਾ ਮੈਂ ਬੀਜੇਪੀ ਵਾਲਾ, ਨਾ ਕੁਛ ਆ, ਲੇਕਿਨ ਇਹ ਚੀਜ਼ਾਂ ਸੋਚਣੀਆਂ ਪੈਣੀਆਂ। ਹੁਣ ਉਹਨਾਂ ਲੋਕਾਂ ਨੇ ਇੰਨੀ ਵੋਟ ਦੇ ਕੇ ਉਹਨਾਂ ਨੂੰ 92 ਸੀਟਾਂ ਦੇ ਕੇ ਨਵਾਜਤਾ, ਲੇਕਿਨ ਸਾਲ ਲੋਕਾਂ ਨੂੰ ਆਸ ਹੁਣ ਦੇਣਗੇ। ਹੁਣ ਜਦੋਂ ਨਹੀਂ ਦਿੱਤੀ ਕੁਛ ਵੀ ਸਾਨੂੰ, ਜੋ ਉਹਨਾਂ ਨੇ ਵਾਅਦੇ ਕੀਤੇ ਉਹ ਵਾਅਦੇ ਪੂਰੇ ਨਹੀਂ ਕੀਤੇ, ਤਾਂ ਸਾਰੇ ਪੰਜਾਬ ਦੇ ਵਿੱਚ ਜਿਹੜੀ ਸੀਗੀ ਇਹਨਾਂ ਦੇ ਵਿਰੁੱਧ ਇੱਕ ਲਹਿਰ ਉਪਜੀ ਤੇ ਉਹ ਲਹਿਰ ਸੈਕਟਰੀਏਟ 'ਚ ਵੀ ਉਪਜੀ ਵੀ ਸਾਡਾ ਡੀਏ ਕਿੱਥੇ ਆ, ਇੱਕ ਵੀ ਕਿਸ਼ਤ ਨਹੀਂ ਦਿੱਤੀ, ਸਾਡਾ ਏਰੀਅਰ ਕਿੱਥੇ ਆ, ਤੁਸੀਂ ਪੁਰਾਣੀ ਪੈਨਸ਼ਨ ਦੀ ਲੈਟਰ ਇਸ਼ੂ ਕੀਤੀ ਸੀ ਉਹ ਕਿੱਥੇ ਅਜੇ ਇੰਪਲੀਮੈਂਟ ਕਿਉਂ ਨਹੀਂ ਹੋਈ, ਉਹ ਅਸੀਂ ਫਾੜੀ ਸੀਗੀ। ਤੇ ਸੀਐਮ ਸਾਹਿਬ ਕਹਿੰਦੇ ਇਹ ਤਾਂ ਪਤਾ ਨਹੀਂ ਕਿਸੇ ਪਾਰਟੀਆਂ ਦੇ ਏਜੰਟਾਂ ਨੇ ਮੇਰੀ ਨੋਟੀਫਿਕੇਸ਼ਨ ਫਾੜਤੀ। ਜੇ ਏਜੰਟ ਸੀ ਹੁਣ ਉਹ ਲਾਗੂ ਕਰ ਦਿੰਦੇ, ਉਹ ਲਾਗੂ ਕਿਉਂ ਨਹੀਂ? ਕੱਚੇ ਮੁਲਾਜ਼ਮ ਪੱਕੇ ਕਿਉਂ ਨਹੀਂ ਹੋਏ? ਉਹ ਕੰਪਿਊਟਰ ਦੇ ਆਪੇ ਕਿਉਂ ਭੁੱਖ ਹੜਤਾਲ ਤੇ ਬੈਠੇ ਆ? ਕਿਉਂ ਲੋਕ ਟੈਂਕੀਆਂ ਤੇ ਚੜ੍ਹੇ? ਇਸ ਕਰਕੇ ਉੱਥੇ ਦਾ ਇਹਨਾਂ ਦਾ ਵਿਰੋਧ ਹੋਇਆ। ਵਿਧਾਨ ਸਭਾ ਸੈਸ਼ਨ ਜਦੋਂ ਅਸੀਂ ਕਾਂਗਰਸ ਦਾ ਵਿਰੋਧ ਕੀਤਾ ਤੇ ਇਹ ਸਾਥੀ ਸਾਡੇ ਕੋਲ ਦਰਵਾਜ਼ੇ ਤੇ ਆ ਕੇ ਪਿੱਛੋਂ ਕਾਂਗਰਸੀ ਨਿਕਲ ਗਏ ਤੇ ਇਹਨਾਂ ਨੇ ਆ ਕੇ ਸਾਡੇ ਕੋਲ ਟਾਈਮ ਮੰਗਿਆ, ਪਰ ਆਮ ਆਦਮੀ ਪਾਰਟੀ ਨੂੰ ਅਸੀਂ ਟਾਈਮ ਨਹੀਂ ਦਿੱਤਾ। ਉਹਦੇ ਵਿੱਚ ਸਾਡੇ ਮਾਨਯੋਗ ਵਿੱਤ ਮੰਤਰੀ ਆਪਣੇ ਚੀਮਾ ਸਾਹਿਬ ਵੀ ਆਏ। ਹੁਣ ਸਾਨੂੰ ਝੰਡੇ ਕੋਲ ਹੀ police, Punjab police, Chandigarh police, CISF ਡੰਡੇ ਲੈ ਕੇ, ਡਾਂਗਾ ਲੈ ਕੇ, ਫੁਹਾਰੇ ਵਾਲੀਆਂ ਮਸ਼ੀਨਾਂ ਲਾ ਕੇ ਉੱਥੇ ਰੋਕ ਲਿਆ। ਹੁਣ ਵਿਧਾਨ ਸਭਾ ਤੱਕ ਵੀ ਨਹੀਂ ਜਾਣ ਦਿੱਤਾ, ਕੁਝ ਫਰਲਾਂਗ ਦੂਰੋਂ ਹੀ ਰੋਕ ਲਿਆ। ਹੁਣ ਉਹ ਆਮ ਆਦਮੀ ਕਿੱਥੇ ਗਏ ਜਿਹੜੇ ਆ ਕੇ ਉਹਨੂੰ ਕਹਿੰਦੇ ਸੀ ਵੀ ਅਸੀਂ ਤੁਹਾਡੇ ਵਿਧਾਨ ਸਭਾ 'ਚ ਕੁਐਸਚਨ ਚੱਕਾਂਗੇ ਤੇ ਸਾਨੂੰ ਟਾਈਮ ਦਿਓ, ਤੇ ਹੁਣ ਉਹ ਕਹਿੰਦੇ ਤੁਹਾਨੂੰ ਇੱਥੇ ਰੱਖੋ, ਇਹਨਾਂ ਨੂੰ ਕੁੱਟੋ। ਤੇ ਵਿਰੋਧ ਕਿੰਨੀ ਫਰਕ ਆ ਗਿਆ ਨਾ। ਇੱਕ ਬੰਨੇ ਤੁਸੀਂ ਆ ਕੇ ਸਾਡੇ ਨਾਲ ਸਿੰਪਥੀ ਜ਼ਾਹਿਰ ਕਰਦੇ, ਦੂਜੇ ਬੰਨੇ ਕਹਿੰਦੇ ਡਾਂਗਾ ਫੜਾ ਦਿੰਦੇ, ਕੁੱਟੋ। ਤੇ ਕਾਂਗਰਸ ਨੇ ਵੀ ਨਹੀਂ ਕੁੱਟਿਆ ਸਾਨੂੰ, ਅਕਾਲੀਆਂ ਨੇ। ਹੁਣ ਦਰਜਾ ਬਦਰਜਾ ਜੇ ਤੁਸੀਂ ਪੁੱਛਿਆ ਵੀ ਕਿਹੜੀ ਗੌਰਮੈਂਟ ਚੰਗੀ ਤੇ ਕਿਹੜੀ ਮਾੜੀ, ਜੇ ਇਹਦਾ ਕਨਕਲੂਜਨ ਕੀਤਾ ਜਾਵੇ ਤੇ ਜੇ ਅੱਜ ਮੁਲਾਜ਼ਮਾਂ ਸਭ ਤੋਂ ਗੰਦੀ ਗੌਰਮੈਂਟ ਸਾਡੇ ਲਈ ਤੇ ਆਮ ਆਦਮੀ ਜਿਹੜੀ ਡਾਂਗਾ ਲੈ ਕੇ ਸਾਨੂੰ ਕੁੱਟ ਰਹੀ ਹੈ, ਤੇ ਅਜੇ ਵੀ 11% ਡੀਏ ਆ, ਪੈਨਸ਼ਨ ਦਿੱਤੀ ਨਹੀਂ, ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ ਹੈਗੇ, ਸੈਂਟਰ ਦੇ ਪੇ ਕਮਿਸ਼ਨ ਲਾਗੂ ਕਰਤੇ ਉਹ ਲੈਣਾ ਨਹੀਂ ਚਾਹੁੰਦੇ, 3 ਸਾਲ ਦਾ ਪ੍ਰੋਬੇਸ਼ਨ ਤੁਸੀਂ ਕਰਤਾ, ਉਹਦੇ ਉਸ ਦੌਰਾਨ ਤੁਹਾਡੀ ਬੇਸਿਕ ਤਨਖਾਹ ਦਿੱਤੀ ਜਾਣੀ ਹੈ। ਤੇ ਇਸ ਕਰਕੇ ਸਭ ਤੋਂ ਅਜੇ ਤੱਕ ਜੇ ਸਭ ਤੋਂ ਘੱਟ ਸਾਨੂੰ ਮਿਲਿਆ ਜਾਂ ਕਹ ਲਓ ਕੁਝ ਮਿਲਿਆ ਹੀ ਨਹੀਂ ਅਜੇ ਤਾਈਂ, ਤਾਂ ਆਮ ਆਦਮੀ ਸਰਕਾਰ ਆ। ਉਸ ਤੋਂ ਥੱਲੇ ਜਾਇਆ ਜਾਵੇ ਤੇ ਕਾਂਗਰਸ ਨੇ ਆਪਣੇ ਟਾਈਮ 'ਚ ਦਿੱਤਾ ਪਰ ਅਕਾਲੀਆਂ ਨੂੰ ਘੱਟ ਦਿੱਤਾ। ਅੱਗੇ ਅਕਾਲੀਆਂ ਜਾ ਜੋ 2011 ਹਾਲਾਤ ਚੰਗੇ ਜਾਂ ਕੀ ਸੀ, ਪਰ ਜੇ ਫੈਕਟ ਦੱਸਾਂ ਤੇ ਫੈਕਟ ਇਹ ਆ ਵੀ ਜਿੰਨੇ ਪੇ ਕਮਿਸ਼ਨ ਆਇਆ, ਇੱਕ ਅੱਧੇ ਨੂੰ ਛੱਡ ਕੇ ਸਾਰੇ ਅਕਾਲੀਆਂ ਨੇ ਲਾਗੂ ਕੀਤੇ ਆ। ਤੇ ਜੇ ਤੁਸੀਂ ਐਵਰੇਜ ਕੱਢੋ, ਮੈਨੂੰ ਲੱਗਦਾ ਭਰਤੀ ਵੀ ਉਹਨਾਂ ਦੀ ਜ਼ਿਆਦਾ ਹੈ। ਸੋ ਜੇ ਦਰਜਾ ਬਦਰਜਾ ਦੇਖੇ, ਪਰ ਇਹ ਨਹੀਂ ਵੀ ਅਸੀਂ ਅਕਾਲੀਆਂ ਦੀ ਤਾਰੀਫ ਕਰ ਰਹੇ, ਪਰ ਤੁਸੀਂ ਇਹ ਖੁਦ ਕੱਢ ਕੇ ਦੇਖ ਸਕਦੇ ਹੋ, ਉਹਨੂੰ ਸਿਰਫ ਸ਼ਾਇਦ ਇੱਕ ਕਿਸ਼ਤ ਸੀਗੀ ਡਿਊ ਏਰੀਅਰ ਦੀ, ਡੀਏ ਦੀ ਜਾਂ ਥੋੜਾ ਬਹੁਤ ਏਰੀਅਰ, ਬਾਕੀ ਉਹ ਆਪਣਾ ਦੇ ਗਏ।
ਚਲੋ ਖਹਿਰਾ ਸਾਹਿਬ, ਇਹ ਗੱਲਾਂ ਤਾਂ ਠੀਕ ਹੈ ਤੁਹਾਡੀਆਂ, ਅਸੀਂ ਮੰਨਦੇ ਹਾਂ, ਪਰ ਜੇ ਨਾਲ ਹੀ ਹੁਣ ਗੱਲ ਇੱਕ ਦੂਜੇ ਪਾਸੇ ਹੋਰ ਦੂਜਾ ਪਹਿਲੂ ਵੀ ਦੇਖੀਏ, ਮੁਲਾਜ਼ਮਾਂ ਦੀ ਮੰਗਾਂ ਦੀ ਗੱਲ ਠੀਕ ਹੈ, ਮੁਲਾਜ਼ਮਾਂ ਦੇ ਸੰਘਰਸ਼ ਦੀ ਗੱਲ ਠੀਕ ਹੈ, ਪਰ ਜੇ ਦੂਜੇ ਪਾਸੇ ਆਮ ਲੋਕਾਂ ਦੀ ਵੀ ਗੱਲ ਕਰ ਲਈਏ, ਆਮ ਲੋਕ ਅਕਸਰ ਹੀ ਸਰਕਾਰੀ ਮੁਲਾਜ਼ਮਾਂ ਦੀ ਆਲੋਚਨਾ ਕਰਦੇ ਨੇ।
2011 ਚ ਵੀ ਉਹਨਾਂ ਨੇ
ਉਹ ਸਰਕਾਰੀ ਮੁਲਾਜ਼ਮਾਂ ਦੇ ਕੰਮਕਾਰ ਤੋਂ ਕਦੀ ਖੁਸ਼ ਨਹੀਂ ਦਿਖਾਈ ਦਿੱਤੇ, ਕਿਉਂ ਜਦੋਂ ਵੀ ਸਰਕਾਰੀ ਦਫ਼ਤਰਾਂ 'ਚ ਜਾ ਕੇ ਦੇਖਦੇ ਨੇ ਤਾਂ ਉਹਨਾਂ ਨੂੰ ਧੱਕੇ ਹੀ ਖਾਣੇ ਪੈਂਦੇ ਨੇ ਤੇ ਉਹ ਧੱਕੇ ਸਰਕਾਰੀ ਮੁਲਾਜ਼ਮ ਹੀ ਮਾਰਦੇ ਨੇ। ਫਿਰ ਉਸ ਨੂੰ ਕਿਵੇਂ ਦੇਖੋਗੇ?
ਕਾਫੀ ਹੱਦ ਤੱਕ ਮੈਂ ਸਹਿਮਤ ਹਾਂ, ਪਰ 100% ਸਹਿਮਤ ਨਹੀਂ ਗਾ। ਇੱਕ ਸਿਸਟਮ ਬਣਾਇਆ ਸਰਕਾਰ ਨੇ, ਉਹ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਕਰਪਸ਼ਨ ਵੀ ਹੈਗੀ ਆ, ਮੰਨਣਾ ਪਏਗਾ। ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਲੇਟ ਲਤੀਫੀ, ਸਾਡਾ ਸਿਸਟਮ ਜਿਹੜਾ ਵਰਕਿੰਗ ਕਲਚਰ ਉਹ ਵੀ ਹੈਗਾ। ਇੱਕ ਬ੍ਰਾਂਚ ਦੇ ਵਿੱਚ ਪੀਯੂਸੀ ਆਂਦੀ ਕਲਰਕ ਕੋਲ, ਕਿਸੇ ਨੂੰ ਇਹ ਸਿਸਟਮ ਨਹੀਂ ਪਤਾ, ਉੱਥੇ ਡਾਇਰੀ ਲੱਗਦੀ ਆ, ਉਹ ਸੁਪਰਡੈਂਟ ਕੋਲ ਜਾਂਦੀ। ਸੁਪਰਡੈਂਟ ਆ, ਮੈਂ ਕਲੈਰੀਕਲ ਦਾ ਦੱਸ ਰਿਹਾ, ਉਹ ਡਾਊਨ ਮਾਰਕ ਕਰਦਾ ਆਪਣੇ ਅਸਿਸਟੈਂਟ ਨੂੰ। ਅਸਿਸਟੈਂਟ ਫਿਰ ਉਹ 3 ਦਿਨ ਦਾ ਟਾਈਮ ਹੁੰਦਾ ਰੂਲਾਂ ਦੇ ਅਨੁਸਾਰ, ਵੱਧ ਵੀ ਲੱਗ ਸਕਦਾ, ਫਿਰ ਉਹ ਪੁੱਟ ਅਪ ਕਰਦਾ ਸੁਪਰਡੈਂਟ। ਸੁਪਰਡੈਂਟ ਅੱਗੇ under secretary, deputy secretary, secretary, principal secretary, ਦਰਜਾ ਬਦਰਜਾ ਜੋ ਉਹਨਾਂ ਦਾ ਪੱਧਰ ਹੁੰਦਾ ਤੇ ਚੀਫ ਸੈਕਟਰੀ ਜਾਂ ਮੰਤਰੀ ਜਾਂ ਸੀਐਮ ਜਿੱਥੋਂ ਤੱਕ, ਐਵੇਂ ਉਹ ਵਾਪਸ ਆਉਣਾ, ਉਹਦੇ ਵਿੱਚ ਬਹੁਤ ਸਮਾਂ ਲੱਗਦਾ। ਤੇ ਜੇ ਇਹ ਚੀਜ਼ ਨੂੰ ਕੱਢ ਦਿੱਤਾ ਜਾਵੇ ਤਾਂ ਫਿਰ ਕਰਪਸ਼ਨ ਹੋਰ ਵੱਡੇ ਪੱਧਰ ਤੇ ਵਧਣ ਦੇ ਚਾਂਸ ਨੇ। ਸੋ ਇੱਕ ਸਿਸਟਮ ਇਹੋ ਜਿਹਾ ਉਪਜਿਆ ਹੋਇਆ, ਚੀਜ਼ ਘੱਟ ਆ, ਲੈਣ ਵਾਲੇ ਜ਼ਿਆਦਾ, ਤੇ ਜਦੋਂ ਉਹ ਲਾਈਨਾਂ ਲੱਗਣ ਲੱਗਦੀਆਂ, ਜਿਵੇਂ ਹੁਣ ਅਸੀਂ ਦੇਖਦੇ ਹਾਂ ਵੀ ਹੁਣ ਪਹਿਲੋਂ ਹੁੰਦਾ ਸੀ ਫਰਦ ਹੀ ਲੈਣੀ ਆ, ਪਟਵਾਰੀ ਕੋਲ ਤਿੰਨ ਤਿੰਨ ਚਾਰ ਚਾਰ ਸਰਕਲ ਆ ਤੇ ਤਿੰਨ ਤਿੰਨ ਚਾਰ ਚਾਰ ਸਰਕਲਾਂ ਤੋਂ ਆ ਗਿਆ ਤੇ ਇੱਕ ਬੰਦਾ ਕੰਮ ਨਹੀਂ ਕਰ ਰਿਹਾ, ਉਹਨੇ ਅੱਗੇ ਆਪਣੇ ਸਹਾਇਕ ਰੱਖੇ ਹੁੰਦੇ ਸੀਗੇ ਜੋ ਗਲਤ ਸੀਗੇ, ਪਰ ਉਹ ਇਕੱਲਾ ਕੰਮ ਕਿਵੇਂ ਕਰੇ? ਤੇ ਜੇ ਸਹਾਇਕ ਰੱਖੇ ਕਿਤੇ ਨਾ ਕਿਤੇ ਉਹ ਗਲਤ ਕੰਮ ਵੀ ਹੋਊਗਾ, ਉਹ ਵੀ ਰੋਟੀ ਪਾਣੀ ਲੱਭਣਗੇ, ਮੈਂ ਕੰਮ ਕਰਦਾ ਮੈਨੂੰ ਦਿਓ, ਤੇ ਕਿੱਥੋਂ ਕਰਪਸ਼ਨ ਉਪਜੀ? ਇੱਕ ਵੀਆਈਪੀ ਜਾਂਦਾ ਚੰਡੀਗੜ੍ਹ ਤੋਂ ਚਾ ਕੇ ਖੇਤਰੀ ਦਾ ਖੇਤ ਆਪਣੇ ਜੋ ਵੀ ਆ ਫੀਲਡ 'ਚ ਜਾਂਦਾ, ਤੇ ਉੱਥੇ ਪਹਿਲੇ ਫੋਨ ਵੱਜ ਜਾਂਦੇ ਆ ਵੀ ਫਲਾਨੇ ਅਫਸਰ ਜਾਂ ਫਲਾਨਾ ਮੰਤਰੀ ਜਾਂ ਫਲਾਨਾ ਪੋਲੀਟੀਕਲ ਬੰਦਾ ਆ ਰਿਹਾ, ਉਹਦੇ ਲਈ ਚਾਹ ਪਾਣੀ ਦਾ ਇੰਤਜ਼ਾਮ ਕਰੋ। ਕਿਹੜੇ ਰੂਲਾਂ ਦੇ ਵਿੱਚ ਚਾਹ ਪਾਣੀ ਦਾ ਇੰਤਜ਼ਾਮ ਹੁੰਦਾ? ਉਹਨੂੰ ਚਾਹ ਪਾਣੀ ਵੀ ਪੈਣੀ, ਉਹਨੂੰ ਗੱਡੀ ਵੀ ਦੇਣੀ, ਉਹਦਾ ਜੋ ਮੰਗਦਾ ਉਹਦੀ ਸਾਰੀ ਕਰਨੀ, ਨਹੀਂ ਕਰਦਾ ਉਹਨੂੰ ਕਹਿੰਦਾ ਚੱਲ ਪੁੱਤ ਤੇਰੀ ਬਦਲੀ ਹੋਰ ਕਿਤੇ ਕਰਦਾ, ਤੂੰ ਤੇ ਸਾਡਾ ਆਓ ਭਗਤੀ ਨਹੀਂ ਕੀਤੀ। ਉਹ ਕਿੱਥੋਂ ਆਂਦਾ? ਇਸ ਸਿਸਟਮ ਦੀਆਂ ਗਲਤੀਆਂ ਨੇ। ਫਿਰ ਸਟਾਫ ਬਹੁਤ ਘੱਟ ਆ, ਕੰਮ ਬਹੁਤ ਜ਼ਿਆਦਾ, ਤੇ ਜਦੋਂ ਸਟਾਫ ਘੱਟ ਹੋਇਆ ਤੇ ਕੰਮ ਉਨਾ ਹੀ ਹੋਣਾ ਨਾ। ਤੇ ਜਦੋਂ ਉਹ ਆਊਟਪੁੱਟ ਨਹੀਂ ਦੇ ਸਕਦੇ, ਇੱਕ ਬੰਦਾ ਉਹਨੂੰ ਪਤਾ ਕਿ ਮੇਰਾ ਸਿਸਟਮ ਹੈ, ਕੰਪਿਊਟਰ ਤੇ ਬੈਠਾ, ਉਹਨੇ ਜੇ 5 ਮਿੰਟ ਲੈਣੇ ਤਾਂ 5 ਮਿੰਟ ਲੈਣੇ, ਜੇ 10 ਮਿੰਟ ਲੈਣੇ ਤਾਂ 10 ਮਿੰਟ ਲੈਣੇ, ਤੇ ਉਹਨੂੰ 10 ਮਿੰਟ ਬਾਅਦ ਦੂਜੇ ਬੰਦੇ ਦੇ ਉਨੇ ਚਿਰ ਚੋਂ ਗਰਮੀ 'ਚ ਬੈਠੇ ਨੇ ਵਿਚਾਰੇ ਨੇ ਤੰਗ ਹੋ ਜਾਣਾ, ਉਹਨੇ ਗਾਲਾਂ ਕੱਢਣੀਆਂ ਮੁਲਾਜ਼ਮਾਂ ਨੂੰ ਕਿ ਇਹ ਮੁਲਾਜ਼ਮ ਕੰਮ ਨਹੀਂ ਕਰਦੇ। ਸੋ ਕਿਤੇ ਨਾ ਕਿਤੇ ਚੀਜ਼ ਹੈਗੀ ਆ, ਪਰ ਇਹ ਨਹੀਂ ਮੈਂ ਕਹਿ ਸਕਦਾ ਵੀ ਇਹਦੇ ਵਿੱਚ ਪੰਜੇ ਉਂਗਲਾਂ ਬਰਾਬਰ ਆ, ਵੀ ਬਹੁਤ ਸਾਰੇ ਸਾਡੇ ਡੈਡੀਕੇਟਡ ਬੰਦੇ, ਪਰ ਇਹ ਵੀ ਨਹੀਂ ਕਹਿ ਸਕਦਾ ਡੈਡੀਕੇਟਡ ਬੰਦੇ ਹੈ ਨਹੀਂਗੇ। ਸੋ ਕਿਤੇ ਨਾ ਕਿਤੇ ਸਿਸਟਮ ਨੂੰ ਸਾਰਿਆਂ ਨੂੰ ਮਿਲ ਕੇ ਸੁਧਾਰਨਾ ਪੈਣਾ, ਸਮਾਜ ਦੇ ਲੋਕਾਂ ਨੂੰ ਵੀ ਸਮਝਣਾ ਪੈਣਾ, ਮੁਲਾਜ਼ਮ ਨੂੰ ਵੀ ਸਮਝਣਾ ਪੈਣਾ ਤੇ ਸਰਕਾਰ ਨੂੰ ਵੀ ਇਹ ਦਿੱਕਤਾਂ ਜਿਹੜੀ ਆ ਉਹ ਦੂਰ ਕਰਨੀਆਂ ਪੈਣੀਆਂ ਲੋਕਾਂ ਦੀ ਫੈਸਿਲਿਟੀ ਲਈ। ਉੱਥੇ ਜਿੱਥੇ ਬੈਠੇ ਹੋ ਤੇ ਹੁਣ ਕਾਫੀ ਹੱਦ ਤੱਕ ਆਨਲਾਈਨ ਹੋ ਰਿਹਾ ਕਿ ਤੁਸੀਂ ਆਨਲਾਈਨ ਜਿਹੜੀ ਆ ਆਪਣੀ ਅਪਾਇੰਟਮੈਂਟ ਲਓ, ਉਹ ਟਾਈਮ ਤੇ ਜਾਓ। ਪਰ ਅੱਗੇ ਜਾ ਕੇ ਉਹ ਕਹਿੰਦੇ ਯਾਰ ਇਹਨਾਂ ਦੇ ਤਾਂ ਕੰਪਿਊਟਰ ਖਰਾਬ ਰਹਿੰਦੇ। ਆਨਲਾਈਨ ਜਦੋਂ ਉਹਦੇ ਉੱਤੇ ਬਹੁਤ ਜ਼ਿਆਦਾ ਸਿਸਟਮ ਤੇ ਬੋਝ ਪੈ ਜਾਂਦਾ ਤੇ ਜਿਹੜਾ ਇੰਟਰਨੈਟ ਆ ਉਹ ਸੇਵਾ ਰੁਕ ਜਾਂਦੀ ਹੈ।
ਖਹਿਰਾ ਸਾਹਿਬ, ਉਹੀ ਗੱਲ ਆਂਦੀ ਹੈ ਵੀ ਕਿ ਸਿਸਟਮ ਜਿਹੜਾ ਹੈ ਉਹ ਸਕੱਤਰੇਤ ਤੋਂ ਬਣਨਾ ਹੈ, ਸਕੱਤਰੇਤ ਤੋਂ ਚੱਲਣਾ ਹੈ, ਫਿਰ ਇਹ ਸੁਧਾਰ ਹੋਵੇਗਾ ਕਿਵੇਂ? ਸਕੱਤਰੇਤ ਦੇ ਵਿੱਚ ਵੀ ਇਹੀ ਹਾਲਾਤ ਦੇਖਣ ਨੂੰ ਮਿਲਦੇ ਨੇ।
ਸਕੱਤਰੇਤ 'ਚ ਵੀ ਜੇ ਦੇਖਿਆ ਜਾਵੇ ਤੇ ਸਕੱਤਰੇਤ ਕੀ ਆ? ਸਰਕਾਰ ਚੱਲਦੀ ਆ। ਸਰਕਾਰ ਕੌਣ ਚਲਾਉਂਦਾ? ਪੋਲੀਟੀਕਲ ਲੋਕ ਚਲਾਉਂਦੇ ਨੇ ਜਿਹੜੇ ਜਿੱਤ ਕੇ ਆਉਂਦੇ ਨੇ। ਉਹਨਾਂ ਦੇ ਵਿੱਚ will power ਕਿੰਨੀ ਆ, ਉਹਨਾਂ ਨੇ ਆਪਣੇ ਸਬਆਰਡੀਨੇਟ ਆਫੀਸਰ ਸਾਹਿਬਾਨ ਜਿਹੜੇ ਉੱਥੇ ਚੀਫ ਸੈਕਟਰੀ ਹੈਗੇ, ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਹੈਗੇ, ਐਡੀਸ਼ਨਲ ਚੀਫ ਸੈਕਟਰੀ ਹੈਗੇ, ਸੈਕਟਰੀ ਸਾਹਿਬਾਨ ਹੈਗੇ, ਪੀਸੀਐਸ ਅਫਸਰ, ਉਹਨਾਂ ਤੋਂ ਕੰਮ ਕਿਵੇਂ ਲੈਣਾ ਤੇ ਉਹਨਾਂ ਨੇ ਅੱਗੇ ਆਪਣੇ ਸਬਆਰਡੀਨੇਟ ਤੋਂ ਕੰਮ ਕਿਵੇਂ ਲੈਣਾ, ਜਾਂ ਸਰਕਾਰ ਦੇ ਵਿੱਚ ਜਿਹੜੇ ਵਿਘਨ ਪੈ ਰਹੇ ਨੇ ਜਿਹਦੇ ਕਰਕੇ ਦੇਰੀ ਹੋ ਰਹੀ ਨੇ, ਉਹ ਕਿਵੇਂ ਦੂਰ ਕਰਨੇ ਨੇ। ਸੋ ਜੇ ਭਰਤੀ ਕੰਮ ਜਲਦੀ ਕਰਨਾ ਤੇ ਮੈਨ ਪਾਵਰ ਚਾਹੀਦੀ, ਫਿਰ ਉੱਥੇ ਆ ਗਈ। ਤੇ ਜੇ ਉਹ ਮੈਨ ਪਾਵਰ ਚਾਹੀਦੀ ਹੈ ਤਾਂ ਉਸ ਦੇ ਅਨੁਕੂਲ ਮੈਨ ਪਾਵਰ ਚਾਹੀਦੀ। ਇਹ ਤਾਂ ਨਹੀਂ ਹੈਗਾ ਵੀ ਇੱਕ 10ਵੀਂ ਪਾਸ ਨੂੰ ਤੁਸੀਂ ਪੀਸੀਐਸ ਦੀ ਪੋਸਟ ਤੇ ਲਾ ਲਿਆ, ਤੂੰ ਫੈਸਲੇ ਲਈ ਜਾ, ਐਸਡੀਐਮ ਲੱਗ ਜਾ ਉੱਥੇ, ਤੇ ਐਸਡੀਐਮ ਹੀ ਲੱਗੂਗਾ ਨਾ। ਪਰ ਉਹਦੇ ਉੱਤੇ ਵਿਜਲ ਕਿੰਨੀ ਕੁ ਕਰ ਸਕਦੇ ਆ, ਉਹਦੀ ਜਿਹੜੀ ਚੀਜ਼ ਹੈ ਵੀ ਉਹ ਕਰਪਸ਼ਨ ਨਾ ਕਰੇ, ਉਹ ਕਿਵੇਂ, ਇਹ ਸਰਕਾਰ ਨੇ ਮਾਪਦੰਡ ਬਣਾਉਣੇ। ਸੋ ਇਹ ਸਿਸਟਮ ਜਿਹੜਾ ਇਹ ਕੱਲੇ ਤੇ ਕੱਲੇ ਮੁਲਾਜ਼ਮਾਂ ਦੇ ਹੱਥ 'ਚ ਨਹੀਂ ਹੈਗਾ, ਇਹ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਿਆਂ ਨੂੰ ਸੋਚਣਾ ਪਊਗਾ। ਤਾਂਹੀਓ ਮੈਂ ਕਹਿੰਦਾ ਵੀ ਇਹ ਬੁੱਧੀਜੀਵੀ ਦੀ ਰਾਏ ਲੈ ਕੇ ਸਾਰੇ ਮਿਲ ਜੁਲ ਕੇ ਜੇ ਕੰਮ ਕਰਨ ਤੇ ਇਹ ਸਭ ਕੁਝ ਦੂਰ ਹੋ ਸਕਦਾ।
ਖਹਿਰਾ ਸਾਹਿਬ, ਤੁਸੀਂ ਕਈ ਵਾਰ ਜ਼ਿਕਰ ਮੈਨ ਪਾਵਰ ਦਾ ਕਰ ਚੁੱਕੇ, ਕਈ ਵਾਰ ਕੁਆਲੀਫਿਕੇਸ਼ਨ ਦੀ ਗੱਲ ਕਰ ਚੁੱਕੇ ਮੁਲਾਜ਼ਮਾਂ ਦੀ, ਪਰ ਜੇਕਰ ਦੇਖੀਏ ਤਾਂ ਅੱਜ ਪੰਜਾਬ ਭਰ ਦੇ ਵਿੱਚ ਵੱਡੀ ਗਿਣਤੀ 'ਚ ਮੁਲਾਜ਼ਮ ਆਊਟਸੋਰਸ ਤੇ ਨੇ, ਕੰਟਰੈਕਟ ਤੇ ਨੇ। ਤੁਹਾਨੂੰ ਨਹੀਂ ਲੱਗਦਾ ਇਸ ਦੇ ਪਿੱਛੇ ਕਾਰਨ ਜਿਹੜੇ ਪੁਰਾਣੇ ਰੈਗੂਲਰ ਮੁਲਾਜ਼ਮ ਨੇ ਜਾਂ ਮੌਜੂਦਾ ਸਮੇਂ ਦੇ ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹ ਨੇ ਵੀ ਕਿ ਉਹਨਾਂ ਨੇ ਕੰਮਕਾਜ ਆਪਣਾ ਸਹੀ ਢੰਗ ਨਾਲ ਨਹੀਂ ਕੀਤਾ, ਤਾਂ ਜਾ ਕੇ ਫਿਰ ਆਊਟਸੋਰਸ ਮੁਲਾਜ਼ਮ ਭਰਤੀ ਕਰਨੇ ਪਏ ਨੇ, ਜਿਨ੍ਹਾਂ ਦੀ ਐਜੂਕੇਸ਼ਨ ਨੂੰ ਵੀ ਜਿਹੜਾ ਹੈਗਾ ਉੱਥੇ ਛਿੱਕੇ ਟੰਗਿਆ ਗਿਆ ਕਿਉਂਕਿ ਉਹਨਾਂ ਦੀ ਕਿਸੇ ਦੀ ਕੁਆਲੀਫਿਕੇਸ਼ਨ ਨਹੀਂ ਦੇਖੀ ਗਈ? ਕਿਉਂਕਿ ਮੁਲਾਜ਼ਮ ਭਰਤੀ ਹੁੰਦਾ ਤਾਂ ਤੁਸੀਂ ਦੱਸਿਆ ਵੀ ਕਿ ਇੱਕ ਟੈਸਟ ਦੇ ਕੇ ਆਉਂਦਾ ਹੈ, ਸਭ ਕੁਝ ਹੁੰਦਾ ਵੀ ਕਿ ਜਿਹੜੇ ਆਊਟਸੋਰਸ ਵਾਲੀ ਭਰਤੀ ਹੈ ਕੋਈ ਟੈਸਟ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ, ਸਿੱਧਾ ਲਿਆ ਕੇ ਬਿਠਾ ਦਿੰਦੇ ਨੇ।
ਜੇ ਇਹਨੂੰ ਤੁਸੀਂ ਬੜੀ ਬਰੀਕੀ ਨਾਲ ਇਹਨੂੰ ਵਿਚਾਰੋ ਔਰ ਇਹਦੀ ਖੋਜਬੀਨ ਕਰੋ ਤੇ ਜੋ ਤੁਸੀਂ ਕਹਿ ਰਹੇ ਹੋ ਉਹ ਸਾਰਥਕ ਨਹੀਂ ਹੈ। ਉੱਪਰੋਂ ਉੱਪਰੋਂ ਤੁਹਾਨੂੰ ਲੱਗੇਗਾ, ਪਰ ਐਕਚੁਅਲੀ ਇਹ ਪੋਜੀਸ਼ਨ ਨਹੀਂ ਗੀ। ਐਕਚੁਅਲੀ ਪੋਜੀਸ਼ਨ ਆਊਟਸੋਰਸ ਹੋਇਆ ਕਿਉਂ? ਇਹਦੇ ਜੇ ਮੈਂ ਪਿੱਛੇ ਚੱਲ ਜਾ, ਆਪਣੇ ਕੋਲ ਕਈ ਇੰਟਰਵਿਊ ਲੱਗ ਜਾਣੀ ਵੀ ਇਹਦੀਆਂ ਜੜ੍ਹਾਂ ਕਿੱਥੇ ਨੇ।
ਇਹਦੇ ਪਿੱਛੇ ਜੀਓ ਪੋਲਿਟਿਕਸ ਕੀ ਹੈ? ਇਹਦੀ ਫੋਰਨ ਕੰਟਰੀ 'ਚ ਕਿੱਥੋਂ ਆਇਆ? ਇਹ ਤੇ ਫਿਰ ਕਹਾਂਗੇ ਆਪਣੇ ਇੰਡੀਆ 'ਚ ਨਹੀਂ ਗਾ, ਇਹ ਵਰਲਡ ਲੈਵਲ। ਤੁਸੀਂ ਦੇਖਿਆ ਹੋਣਾ ਕੈਨੇਡਾ ਸਾਡੇ ਬੱਚੇ ਜਾਂਦੇ ਆ ਤੇ ਉਹ ਕੀ ਕਰਦੇ? ਉਹ ਘੰਟੇ ਦੇ ਹਿਸਾਬ ਨਾਲ ਪੈਸੇ ਲੈਂਦੇ ਨੇ। ਅਮਰੀਕਾ, ਕੈਨੇਡਾ, ਯੂਰਪ ਘੰਟੇ ਦੇ ਮਿਲਦੇ ਆ, ਸਾਡੇ ਤਾਂ ਜੇ ਦਿਹਾੜੀ ਮਿਲਦੀ ਆ। ਮਤਲਬ ਜੇ ਅਸੀਂ ਘੰਟਿਆਂ ਤੇ ਆਣਾ, ਅਜੇ ਸਾਡੀ ਹੋਰ ਬੁਰੇ ਹਾਲ ਹੋਣੇ ਆ। ਸੋ ਜਦੋਂ ਉੱਥੇ ਆਵਾਂਗੇ ਉਹਨੂੰ ਕੀ ਹਾਲ ਹੋ? ਪਹਿਲੀ ਗੱਲ ਕਿ ਇਹ ਰੀਤ ਵਰਲਡ ਲੈਵਲ ਤੇ। ਦੂਸਰੀ ਗੱਲ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ, ਇਹ ਕਿਉਂ, ਇਹਦੇ ਪਿੱਛੇ ਮੁਲਾਜ਼ਮਾਂ ਦਾ ਕੋਈ ਹੱਥ ਨਹੀਂ। ਇਹਦੇ ਵਿੱਚ ਇਹ ਆ ਕਿ ਅਸੀਂ ਘੱਟ ਤਨਖਾਹਾਂ ਤੇ, ਨਿਗੂਣੀਆਂ ਤਨਖਾਹਾਂ ਤੇ ਬੰਦੇ ਨੂੰ ਕਿਵੇਂ ਰੱਖਣਾ, ਇਹ ਉਹਦੀ ਖੋਜ ਆ ਕਿ ਜੇ ਪੱਕਾ ਰੱਖ ਲਿਆ ਤੇ ਉਹਦੇ ਜਿਹੜੇ ਰੂਲ ਰੈਗੂਲੇਸ਼ਨ ਨੂੰ ਫੋਲੋ ਕਰਨਾ ਪੈਣਾ। ਜੇ ਇਹਨਾਂ ਦੇ ਵਿਰੁੱਧ ਕੁਝ ਕੀਤਾ, ਕੋਰਟ ਬੈਠੀ ਹੈ। ਜੇ ਇਹਨਾਂ ਨੂੰ ਘੱਟ ਤਨਖਾਹ ਦਿੱਤੀ ਹੈ, ਕੋਰਟ ਬੈਠੀ ਹੈ। ਜੇ ਇਹਨਾਂ ਨੂੰ ਡੀਏ ਨਾ ਦਿੱਤਾ, ਐਜੀਟੇਸ਼ਨ ਕਰਨਗੇ। ਜੇ ਇਹਨਾਂ ਦਾ ਆਹ ਹੱਕ ਮਾਰਿਆ, ਇਹਨਾਂ ਨੂੰ ਸਸਪੈਂਡ ਕੀਤਾ, ਫਿਰ ਇਹ ਕੋਰਟ ਜਾਣਗੇ, ਇਹ ਵਾਪਸ ਆਉਣਗੇ। ਉਹਨਾਂ ਨੇ ਇੱਕ ਰੱਖ ਲਿਆ, ਇਹਨਾਂ ਦਾ ਜਿਹੜਾ ਰਾਈਟ ਟੂ ਸਪੀਕ ਖਤਮ ਕਰ ਦਿਓ, ਇਹਨਾਂ ਦੇ ਜਿਹੜੇ ਰਾਈਟ ਆ, ਮੌਲਿਕ ਅਧਿਕਾਰ, ਉਹ ਖਤਮ ਕਰ ਦਿਓ। ਉਹਨਾਂ ਦੇ ਉੱਤੇ ਤਲਵਾਰ ਲਟਕ ਰਹੀ ਆ ਕਿ ਜੇ ਤੁਸੀਂ ਇਹ ਤੁਹਾਨੂੰ ਕੱਢ ਦਿੱਤਾ ਜਾਏਗਾ, ਕਿਉਂਕਿ ਉਹ ਕੰਪਨੀਆਂ ਦੇ ਮੁਲਾਜ਼ਮ ਆ, ਉਹ ਸਰਕਾਰ ਦੇ ਮੁਲਾਜ਼ਮ ਨਹੀਂ।
ਅਸੀਂ ਉਹੀ ਪੁੱਛਣਾ ਚਾਹ ਰਹੇ ਹਾਂ ਵੀ ਤੁਹਾਨੂੰ ਨਹੀਂ ਲੱਗਦਾ ਵੀ ਕਿ ਇਹ ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹਨਾਂ ਦੇ ਕੰਮਕਾਰ ਸਹੀ ਢੰਗ ਨਾਲ ਨਾ ਕਰਨ ਦੇ ਕੰਮ ਚੋਰੀ ਵਰਡ ਕਹਿ ਲਈਏ ਆਪਾਂ?
ਨਹੀਂ, ਇਹਦੇ ਵਿੱਚ ਨਹੀਂ, ਇਹਦੇ ਵਿੱਚ ਕੋਈ ਗੱਲ ਹੀ ਨਹੀਂ। ਮੈਂ ਤੁਹਾਨੂੰ ਪਹਿਲੇ ਦੱਸ ਰਿਹਾ ਕਿ ਕੰਮਕਾਰ ਇਹ ਨਹੀਂ ਵੀ ਉਹ ਜ਼ਿਆਦਾ ਵਧੀਆ ਕਰ ਰਹੇ, ਮਾੜੇ ਕਰ ਰਹੇ। ਉਹਨਾਂ ਨੂੰ ਕਿਹੜੀਆਂ ਪੋਸਟਾਂ ਦੇ ਰਹੇ? ਕਲਾਸ 4 ਤੇ ਕਲਾਸ 3 ਦੀ ਪੋਸਟ ਦਿੱਤੀ ਜਾ ਰਹੀ ਹੈ, ਐ ਤਾਂ ਨਹੀਂ ਕਲਾਸ 2 ਕਲਾਸ 1 ਦੀ ਪੋਸਟ ਦਿੱਤੀ ਰਹੀ। ਹੁਣ ਹੋ ਕੀ ਰਿਹਾ ਕਿ ਕਲਾਸ 4 ਨੂੰ ਜਦੋਂ ਤਨਖਾਹ ਉਹਦੀ 3 ਸਾਲ ਦੇ ਪ੍ਰੋਬੇਸ਼ਨ ਤੋਂ ਬਾਅਦ ਹੌਲੀ ਹੌਲੀ ਉਹ ਪੱਕਾ ਹੋ ਗਿਆ ਤੇ ਉਸ ਤੋਂ ਬਾਅਦ ਉਹ ਤਨਖਾਹ ਲੈਣ ਲੱਗ ਗਿਆ 25,000, 20 25,000, ਇਹਨਾਂ ਨੂੰ ਮਿਲ ਰਹੀ 10,000, 15,000 ਸਰਕਾਰ ਬਚਾ ਰਹੀ ਹੈ। 25,000 ਲੈਣ ਤੋਂ ਬਾਅਦ ਉਹਨੂੰ ਡੀਏ ਨਹੀਂ ਮਿਲਦਾ, ਉਹ ਕਹਿੰਦਾ ਆਓ ਜੀ ਮੈਂ ਤਾਂ ਹੁਣ ਲੜਾਈ ਲੜੂੰ ਤੁਹਾਡੇ ਨਾਲ, ਉਹਨਾਂ ਨੂੰ ਡੀਏ ਵੀ ਨਹੀਂ ਦੇਣਾ ਪਿਆ। ਇਹਨਾਂ ਨੇ ਅਲਾਉਂਸ ਲੈਣੇ, ਉਹਨਾਂ ਨੂੰ ਅਲਾਉਂਸ ਵੀ ਨਹੀਂ ਦੇਣਾ ਪਿਆ। ਗੱਲ ਕੀ ਆ, ਇਹ ਵਿੱਤ ਦੀ ਗੱਲ ਆ, ਇਕਨੋਮਿਕਲੀ ਇੱਕੋ ਸਟਰਕਚਰ ਦੀ ਗੱਲ ਆ ਕਿ ਉਹਨਾਂ ਨੂੰ ਕੁਝ ਦੇਣਾ ਨਾ ਪਵੇ, ਨੰਬਰ 1। ਨੰਬਰ 2, ਸਿਰ ਨਾ ਚੱਕ ਸਕਣ ਸਰਕਾਰ ਦੇ ਵਿਰੁੱਧ ਜੋ ਉਹਨਾਂ ਕੋਲ ਕਰਾਉਣਾ। ਇਹ ਇੱਕ ਗੁਲਾਮੀ ਦੀ ਪ੍ਰਥਾ ਜਿਹੜੇ ਤੋਂ ਅਸੀਂ ਆਜ਼ਾਦੀ ਲਈ ਸੀਗੀ ਕਿ ਅਸੀਂ ਆਜ਼ਾਦ ਹੋ ਗਏ ਆ, ਪਰ ਸਾਨੂੰ ਹੌਲੀ ਹੌਲੀ ਗੁਲਾਮ ਬਣਾਇਆ ਜਾ ਰਿਹਾ। ਤੇ ਜੇਕਰ ਇਹ ਚੀਜ਼ ਨਾ ਹਟਾਈ, ਇਹਦੇ ਵਿਰੁੱਧ ਨਾ ਕਰੇ, ਤੇ ਤੁਹਾਡੀ ਆਉਣ ਵਾਲੀ ਪੀੜ੍ਹੀ ਕੰਟਰੈਕਟ ਤੇ ਹੋਏਗੀ। ਅੱਜ ਉਹਨਾਂ ਨੂੰ ਪਰ ਡੇ ਦੇ ਹਿਸਾਬ ਨਾਲ ਤਨਖਾਹ ਮਿਲਦੀ ਹੈ, ਪਰ ਘੰਟੇ ਦੇ ਹਿਸਾਬ ਨਾਲ ਉਹਨਾਂ ਨੇ ਤਨਖਾਹਾਂ ਦੇਣੀਆਂ। ਇਸ ਲਈ ਵੱਡੇ ਪੱਧਰ ਤੇ ਲੜਾਈ ਲੜਨ ਦੀ ਲੋੜ ਆ। ਇਹ ਨਹੀਂ ਕਿ ਉਹ ਕੰਮ ਨਹੀਂ ਕਰਦਾ ਜਾਂ ਉਹ ਕੰਮ ਨਹੀਂ ਕਰਦਾ, ਇਹਦੇ ਪਿੱਛੇ ਇਹੋ ਜਿਹੀ ਕੋਈ ਮਨਸਾ ਨਹੀਂ ਹੈਗੀ। ਇਹਦੇ ਪਿੱਛੇ ਇੱਕ ਇੱਕ ਹੀ ਸੋਚ ਆ ਕਿ ਅਸੀਂ ਇਹਨਾਂ ਨੂੰ ਪੈਸੇ ਨਹੀਂ ਦੇਣੇ ਤੇ ਇਹਨਾਂ ਨੂੰ ਜੁੱਤੀ ਥੱਲੇ ਰੱਖਣਾ, ਜੇ ਇਹ ਬੋਲਣਗੇ ਤੇ ਇਹਨਾਂ ਨੂੰ ਕੱਢ ਕੇ ਘਰੋਂ ਬਾਹਰ ਭੇਜ ਦੇਣਾ ਵੀ ਜਾਓ, ਤੁਹਾਡੇ ਕੋਲ ਕੰਮ ਨਹੀਂ ਲੈਣਾ। ਸੋ ਸਰਕਾਰ ਦਾ ਵਿਗਾੜ ਨਹੀਂ ਸਕਦੇ, ਕੋਰਟ 'ਚ ਨਹੀਂ ਜਾ ਸਕਦੇ, ਉਹਨਾਂ ਦਾ ਰਾਈਟ, ਉਹਨਾਂ ਦੇ ਮੌਲਿਕ ਅਧਿਕਾਰ ਖੋਹ ਲਏ ਗਏ ਨੇ।
ਧੰਨਵਾਦ ਜੀ ਖਹਿਰਾ ਸਾਹਿਬ। ਇਹ ਸਨ Punjab joint action committee civil ਸਕੱਤਰੇਤ ਦੇ ਪ੍ਰਧਾਨ ਸੁਖਚੈਨ ਸਿੰਘ ਖਹਿਰਾ, ਜਿਨ੍ਹਾਂ ਨੇ ਦੱਸਿਆ ਵੀ ਮੁਲਾਜ਼ਮਾਂ ਦੀਆਂ ਕੀ ਮੰਗਾਂ ਨੇ, ਕੀ ਮੁੱਦੇ ਨੇ, ਕਿਉਂ ਉਹ ਸੰਘਰਸ਼ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਵੀ ਕਿ ਆਮ ਲੋਕਾਂ ਨੂੰ ਕੀ ਸਮੱਸਿਆਵਾਂ ਦਾ ਸਾਹਮਣਾ ਸਰਕਾਰੀ ਦਫ਼ਤਰਾਂ 'ਚ ਕਰਨਾ ਪੈਂਦਾ ਤੇ ਉਹਦੇ ਕੀ ਹੱਲ ਹੋ ਸਕਦੇ ਨੇ। ਇਹ ਸਾਰੀਆਂ ਗੱਲਾਂ ਬਾਰੇ ਉਹਨਾਂ ਨੇ ਚਾਨਣਾ ਪਾਇਆ। ਤੇ ਹੁਣ ਅਗਲੇ ਹਫਤੇ ਇਸੇ ਸਮੇਂ ਇੱਕ ਨਵੇਂ ਗੈਸਟ ਦੇ ਨਾਲ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।